ਸਤਾਈ ਦੇ ਵਾਸਤੇ ਹੋਰ ਡਟ ਕੇ ਮੈਦਾਨ ਦੇ ਵਿੱਚ ਆਉਂਗੇ? ਲੱਗਦਾ ਹੈ ਕਿ ਇਸਨੇ ਇੱਕ ਹੁਣ ਤੁਹਾਨੂੰ ਬੂਮ ਦਿੱਤਾ ਹੈ ਔਰ ਜਿਹੜੀ ਚਰਚ- ਅ, ਚਰਚਾ ਚੱਲ ਰਹੀ ਸੀ ਕਿ ਕਾਂਗਰਸ ਖਤਮ ਹੋ ਜਾਏਗੀ, ਕਾਂਗਰਸ ਟੁੱਟਦੀ ਨਜ਼ਰ ਆ ਰਹੀ ਹੈ, ਬਹੁਤ ਸਾਰੇ ਲੀਡਰ ਛੱਡ ਛੱਡ ਕੇ ਜਾ ਰਹੇ ਨੇ, ਲੱਗਦਾ ਹੈ ਕਿ ਇਹ ਕਾਂਗਰਸ ਨੂੰ ਇਹ ਸਟੇਬਿਲਿਟੀ ਹੁਣ ਦਊ?
ਇੱਕ ਅੱਧਾ ਬੰਦਾ ਜਿੱਤ ਕੇ ਆ, ਉਹ ਆਲਰੇਡੀ ਮੇਰੇ ਨਾਲ ਇਨ ਟੱਚ ਹੈ, ਵਾਪਸ ਆਉਣ ਨੂੰ ਤਿਆਰ ਹੈ। ਤੇ ਬਾਕੀਆਂ ਦੀ ਤਾਂ ਗੱਲ ਹੀ ਛੱਡ ਦਿਓ। ਅਜੇ ਜਿਨ੍ਹਾਂ ਨੂੰ ਜਿੱਤੇ ਨੂੰ ਦਿਹਾੜੀ ਨਹੀਂ ਹੋਈ, ਉਹ ਇਨ ਟੱਚ ਨੇ ਵਾਪਸ ਆਉਣ ਨੂੰ, ਸਾਡੇ ਕੋਲ ਮੂਰਖਤਾ ਹੀ ਹੋ ਗਈ।
ਜਿਹੜਾ ਫਾਇਦਾ ਇੰਡੀਆ ਅਲਾਇੰਸ ਨਾ ਕਰਨ ਦਾ ਪੰਜਾਬ ਦੇ ਵਿੱਚ ਹੋਇਆ ਹੈ, ਜੇ ਦਿੱਲੀ ਦੇ ਵਿੱਚ ਵੀ ਇਹੀ ਰੱਖਦੇ ਤਾਂ ਦਿੱਲੀ ਦੇ ਵਿੱਚ ਇਹ ਫਾਇਦਾ ਹੋਣਾ ਸੀ ਕਾਂਗਰਸ?
ਸੌ ਫੀਸਦੀ। ਅਸੀਂ ਤੇ ਗੁਰੂ ਮਹਾਰਾਜ ਸਾਹਿਬ ਨੇ ਬਖਸ਼ਿਸ਼ ਕਰ ਲਈ, ਕਿਉਂਕਿ ਮੈਨੂੰ ਇਸ ਗੱਲ ਦਾ ਇਲਮ ਸੀ ਸਾਡੇ ਨਾਲ ਕੀ ਹੋਣਾ। ਇਹਨਾਂ ਨੂੰ ਮੈਂ ਪਹਿਲੇ ਕਿਹਾ ਸੀ, ਲਵਲੀ ਜੀ, ਇਹਨਾਂ ਦੇ ਵਿੱਚੋਂ ਕੁਝ ਨਹੀਂ ਜੇ ਲੱਭਣਾ, ਇਹ ਬਹੁਤ ਘਾਤਕ ਨੇ, ਬੜੇ ਖਤਰਨਾਕ ਨੇ। ਇਹ ਤੇ ਤੁਸੀਂ ਦੁੱਧ ਇੱਕ ਸੱਪ ਨੂੰ ਪਿਆ ਰਹੇ ਹੋ, ਤੇ ਸੱਪ ਵੀ ਜਿਹੜਾ ਨਾਨ ਵੈਜੀਟੇਰੀਅਨ ਹੈ, ਵੈਜੀਟੇਰੀਅਨ ਸੱਪ ਨੂੰ ਬਹੁਤ ਚਲੋ ਡੰਗ ਮਾਰ ਵੀ ਲੈਂਦਾ ਤੇ ਨੁਕਸਾਨ ਕੋਈ ਨਹੀਂ ਕਰਦਾ। ਇਹ ਤੇ ਤੁਸੀਂ ਕੋਬਰਿਆਂ ਨੂੰ ਸਾ ਨਾਲ ਲੰਮਾ ਪਾ ਕੇ ਤੇ ਇੱਕ ਪੂਰਾ ਕਟੋਰਾ ਦੁੱਧ ਦਾ ਭਰ ਕੇ ਪਿਆਈ ਜਾਂਦੇ ਹੋ, ਇਹਨਾਂ ਜਿੱਦਣ ਡੰਗ ਮਾਰਿਆ ਤੁਹਾਡਾ ਲੱਭਣਾ ਕੁਝ ਨਹੀਂ। ਉਹੀ ਹੋਇਆ ਕਾਂਗਰਸ ਨਾਲ।
ਬੀਜੇਪੀ ਨੂੰ ਅੱਜ ਪੰਜਾਬ 'ਚ ਕਿਵੇਂ ਦੇਖ ਰਹੇ ਹੋ ਤੁਸੀਂ? ਕਿਉਂਕਿ ਬੀਜੇਪੀ ਦਾ ਵੋਟ ਪਰਸੈਂਟੇਜ ਜ਼ਰੂਰ ਵਧਿਆ ਹੈ, ਅਠਾਰਾਂ ਪਰਸੈਂਟ ਵੋਟ ਪਰਸੈਂਟੇਜ ਉਹਨਾਂ ਨੇ ਗੇਨ ਕੀਤਾ ਹੈ, ਤੇਈ ਵਿਧਾਨ ਸਭਾ ਸੀਟਾਂ ਦੇ ਉੱਤੇ ਬੀਜੇਪੀ ਆਈ ਹੈ। ਅਕਾਲੀ ਦਲ ਦਾ ਬਹੁਤ ਡਾਊਨਫਾਲ ਹੁੰਦਾ ਹੈ, ਇੱਕ ਸੀਟ ਕੱਢ ਪਾਉਂਦੇ ਨੇ ਔਰ ਵੋਟ ਪਰਸੈਂਟੇਜ ਵੀ ਉਹਨਾਂ ਦਾ ਘਟਿਆ। ਤੁਹਾਨੂੰ ਲੱਗਦਾ ਕਿ ਬੀਜੇਪੀ ਪੰਜਾਬ 'ਚ ਉੱਭਰ ਕੇ ਆਉਂਦੀ ਨਜ਼ਰ ਆ ਰਹੀ ਹੈ?
ਬੀਜੇਪੀ ਨੇ ਸਾਰਾ ਜ਼ੋਰ ਲਾ ਲਿਆ ਸੈਂਟਰ ਦੇ ਵਿੱਚ, ਇਸ ਤੋਂ ਵੱਧ ਜਿੰਨਾ ਵੋਟ ਪੋਲਰਾਈਜ਼ ਹੋਇਆ ਇਸ ਤੋਂ ਵੱਧ ਹੋ ਹੀ ਨਹੀਂ ਸਕਦਾ, ਹੱਦ ਤੱਕ ਚਲੇ ਗਏ। ਅਕਾਲੀ ਦਲ ਨਾਲ ਇੰਨੀ ਦੂਰੀ 'ਚ ਚਲੇ ਗਏ ਨੇ ਇਹਨਾਂ ਦੇ ਵਰਕਰਸ ਦੀ ਕਿ ਕਿਤੇ ਵੀ ਆਂਦੇ ਫਿਊਚਰ ਵਿੱਚ ਅਕਾਲੀ ਦਲ ਤੇ ਬੀਜੇਪੀ ਇਕੱਠੇ ਹੋ ਨਹੀਂ ਸਕਦੇ।
ਪੰਜਾਬ ਦੀ ਰਾਜਧਾਨੀ ਸੰਗਰੂਰ ਦੀ ਗੱਲ ਕਰੀਏ ਤਾਂ ਉੱਥੇ ਖਹਿਰਾ ਦਾ ਐਕਸਪੈਰੀਮੈਂਟ, ਉਹਨਾਂ ਨੂੰ ਭੁਲੱਥ ਤੋਂ ਅ, ਸੰਗਰੂਰ ਭੇਜਣਾ, ਤੁਸੀਂ ਆਪਣੇ ਤੌਰ ਦੇ ਉੱਤੇ ਇੱਕ ਪਾਰਟੀ ਨੇ ਜ਼ਰੂਰ ਇਹ ਕੋਸ਼ਿਸ਼ ਕੀਤੀ, ਪਰ ਉੱਥੇ ਉਹ ਪਰਫਾਰਮੈਂਸ ਨਿਕਲ ਕੇ ਨਹੀਂ ਆ ਪਾਈ। ਕੀ ਲੱਗਦਾ ਜਿਹੜਾ ਅ, ਪ੍ਰਵਾਸੀਆਂ ਦਾ ਦਿੱਤਾ ਬਿਆਨ ਹੈ ਉਸਨੇ ਫੈਕਟਰ ਪਾਇਆ ਜਾਂ ਫਿਰ ਉੱਥੇ ਪਾਰਟੀ ਨੇ ਆਪਣਾ ਜ਼ੋਰ ਲਾਇਆ ਪੂਰਾ ਔਰ ਪਾਰਟੀ ਚਾਹੁੰਦੀ ਸੀ ਕਿ ਅਸੀਂ ਆਪਣੀ ਰਾਜਧਾਨੀ ਬਚਾ ਲਈਏ?
ਜਿਸ ਕਿਸਮ ਦੀ ਰਾਜਨੀਤੀ ਸਰ ਸੁਖਪਾਲ ਸਿੰਘ ਖਹਿਰਾ ਇੰਡੀਪੈਂਡੈਂਟ ਕਰਦੇ ਨੇ, ਉਹਨਾਂ ਦੀ ਵੋਟ ਤੇ ਸਿਮਰਨਜੀਤ ਸਿੰਘ ਮਾਨ ਦੀ ਵੋਟ ਵੀ ਕਾਫੀ ਆਪਸ ਦੇ ਵਿੱਚ ਸਪਲਿਟ ਹੋਈ, ਜਿਸ ਕਾਰਨ ਜਾਂ ਤੇ ਦੋਨਾਂ ਚੋਂ ਇੱਕ ਹੁੰਦਾ ਫਿਰ ਜਿੱਤਦਾ ਸੀ, ਦੋਨਾਂ ਚੋਂ ਇੱਕ ਕੈਂਡੀਡੇਟ ਕੋਈ ਵੀ ਹੁੰਦਾ, ਇੱਕ ਬੈਠਦਾ ਇੱਕ ਜਿੱਤਦਾ, ਉਹ ਫਿਰ ਆਪ ਨੂੰ ਹਰਾ ਸਕਦਾ ਸੀ। ਇਹਨਾਂ ਦੀ ਆਪਸੀ ਸਪਲਿਟ ਇਨ ਵੋਟ ਜਿਹੜੀ ਹੈ ਉਹਦਾ ਐਡਵਾਂਟੇਜ ਡਾਇਰੈਕਟਲੀ ਆਪ ਲੈ ਗਏ।
ਪੰਥਕ ਰਿਵਾਈਵਲ ਤੁਸੀਂ ਕਿਵੇਂ ਵੇਖਦੇ ਹੋ? ਪੰਥਕ ਪੋਲਿਟਿਕਸ ਦਾ ਰਿਵਾਈਵਲ ਤੁਹਾਨੂੰ ਨਜ਼ਰ ਆ ਰਿਹਾ, ਜਿਹੜੇ ਦੋ ਇੰਡੀਪੈਂਡੈਂਟ ਜਿੱਤ ਗਏ ਬੜੇ ਵੱਡੇ ਮਾਰਜਨ?
ਨਹੀਂ ਗਗਨ ਜੀ, ਨੜਿੰਨਵੇਂ ਦੇ ਵਿੱਚ ਤੇ ਨੌ ਦਸ ਜਣੇ ਜਿੱਤ ਗਏ ਸੀ, ਇਹ ਤੇ ਸੈਂਬ ਉੱਥੇ ਪਾਰਲੀਮੈਂਟ 'ਚ ਹੀ ਨਹੀਂ ਸੀਗੇ। ਜਿਤਾ ਜ਼ਰੂਰ ਦਿੱਤੇ ਨੇ। ਹੁਣ ਜਿੱਤਣ ਦੇ ਵਿੱਚ ਵੀ ਵੋਟ ਜਿਹੜੀ ਜਿਹੜੀ ਆਮ ਪੰਜਾਬੀਆਂ ਨੇ ਮਹਿਸੂਸ ਕੀਤਾ ਲੋਕਾਂ ਨੇ ਕਿ ਇਹਨਾਂ ਨਾਲ ਜ਼ਿਆਦਤੀ ਹੋਈ, ਇਹਨਾਂ ਦੂਰ ਚੁੱਕ ਕੇ ਲੈ ਗਏ ਨੇ, ਇਹਨਾਂ ਨੂੰ ਜਸਟਿਸ ਨਹੀਂ ਦਿੱਤੀ ਜਾ ਰਹੀ। ਤੁਹਾਨੂੰ ਪਤਾ ਪੰਜਾਬ ਦੇ ਲੋਕ ਜਦੋਂ ਪੰਜ ਮਿੰਟ 'ਚ ਇਹ ਲੱਗਦਾ ਕਿ ਕਿਸੇ ਨਾਲ ਧੱਕਾ ਹੋ ਰਿਹਾ, ਉਹਦੇ ਨਾਲ ਸਟੈਂਡ ਕਰਦੇ ਨੇ।
ਤੋ ਮੈਨੂੰ ਲੱਗਦਾ ਕਿ ਇਨਡਾਇਰੈਕਟਲੀ ਇਹਨਾਂ ਨੂੰ ਵੋਟ ਘੱਟ ਏ, ਇਹਨਾਂ ਨਾਲ ਜੋ ਸੈਂਟਰ ਦੀਆਂ ਏਜੰਸੀਆਂ ਨੇ ਜੋ ਲੱਗ ਰਿਹਾ ਕੀਤਾ, ਉਹਦਾ ਵੀ ਇਹਨਾਂ ਨੂੰ ਕੁਝ ਹੱਦ ਤੱਕ ਸਿੰਪਥੀ ਮਿਲੀ।
ਜਿਹੜੀ ਪਾਰਟੀ ਦੇ ਬਾਨਵੇਂ ਐਮਐਲਏ ਆਏ ਹੋਣ, ਉਸ ਦਾ ਇੱਕੋ ਦਮ ਇੰਨੀਆਂ ਘੱਟ ਸੀਟਾਂ ਦੇ ਉੱਤੇ ਸਿਮਟ ਜਾਣਾ, ਤਿੰਨ ਸੀਟਾਂ ਜਿਹੜੀਆਂ ਨੇ ਉਹਨਾਂ ਨੇ ਸਿਰਫ ਇਸ ਲੋਕ ਸਭਾ ਚੋਣਾਂ ਦੇ ਵਿੱਚੋਂ ਕੱਢੀਆਂ ਨੇ, ਜਿਸ ਦੇ ਵਿੱਚ ਨਾਰਾ ਤਾਂ ਤੇਰਾਂ ਜ਼ੀਰੋ ਦਾ ਦੇ ਰਹੇ ਸੀ। ਹਾਲਾਂਕਿ ਤੁਸੀਂ ਕਿਹਾ ਸੀ ਕਿ ਉਲਟ ਕਰ ਦਾਂਗੇ ਅਸੀਂ ਤੇਰਾਂ ਜ਼ੀਰੋ, ਪਰ ਤੇਰਾਂ ਦੇ ਮੂਹਰੇ ਇੱਕ ਹਟਾ ਦਿੱਤਾ ਔਰ ਤਿੰਨ ਰਹਿ ਗਏ।
ਇਹ ਹੁਣ ਨਾ ਤਿੰਨ ਦੇ ਰਹੇ ਨੇ, ਨਾ ਤੇਰਾਂ ਦੇ ਰਹੇ ਨੇ। ਇੱਕ ਤੇ ਉਹ ਜਿਹੜਾ ਅਗਲਾ ਡੰਡਾ ਸੀ, ਉਹ ਅਸੀਂ ਲੱਭ ਰਹੇ ਹਾਂ ਕਿ ਗਿਆ ਕਿੱਧਰ ਨੂੰ। ਪੰਜ ਕੈਂਡੀਡੇਟਾਂ ਚੋਂ ਚਾਰ ਤੇ ਮਿਨਿਸਟਰ ਕੈਂਡੀਡੇਟ ਹਾਰ ਗਏ, ਦਸ ਇਹਨਾਂ ਦੇ ਸਿਟਿੰਗ ਮਿਨਿਸਟਰਸ ਆਪਣੇ ਹਲਕੇ ਹਾਰ ਗਏ, ਬਾਹਠ ਇਹਨਾਂ ਦੇ ਸਿਟਿੰਗ ਐਮਐਲਏਜ਼ ਆਪਣੇ ਹਲਕੇ ਹਾਰ ਗਏ। ਤੁਸੀਂ ਮੈਨੂੰ ਦੱਸੋ ਫਿਰ ਇਹਨਾਂ ਦੇ ਪੱਲੇ ਕੀ ਰਹਿ ਗਿਆ?
ਪੰਜਾਬ ਦੀਆਂ ਤੇਰਾਂ ਲੋਕ ਸਭਾ ਸੀਟਾਂ ਦੇ ਨਤੀਜਿਆਂ ਨੇ ਇਸ ਵਾਰ ਸਭ ਨੂੰ ਹੈਰਾਨ ਕਰ ਦਿੱਤਾ ਹੈ। ਔਰ ਉੱਥੇ ਹੀ ਗੱਲ ਕਰੀਏ ਕਾਂਗਰਸ ਦੀ, ਤਾਂ ਕਾਂਗਰਸ ਦੇ ਸੀਨੀਅਰ ਲੀਡਰ ਔਰ ਐਲਓਪੀ Partap Bajwa ਉਹਨਾਂ ਨੇ ਸ਼ਾਇਦ ਇਸ ਦੀ ਭਵਿੱਖਬਾਣੀ ਪਹਿਲਾਂ ਹੀ ਕਰ ਦਿੱਤੀ ਸੀ ਕਿ ਕਾਂਗਰਸ ਇਸ ਵਾਰ ਵੱਡੇ ਨੰਬਰ ਲੈ ਕੇ ਜਾਊਗੀ ਔਰ ਸਭ ਨੂੰ ਹੈਰਾਨ ਕਰੂਗੀ। ਸਾਡੇ ਨਾਲ Partap Bajwa ਹੋਣੀ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿਵੇਂ ਐਨਾਲਿਸਿਸ ਕਰ ਰਹੇ ਨੇ ਪੰਜਾਬ ਦੇ ਰਿਜ਼ਲਟ ਨੂੰ ਔਰ ਕਿਵੇਂ ਵੇਖ ਰਹੇ ਨੇ ਦੇਸ਼ ਦੇ ਰਿਜ਼ਲਟ ਨੂੰ। ਬਾਜਵਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
Thank you Gagan ji, thank you.
ਹਾਲਾਂਕਿ ਤੁਹਾਡੇ ਜਿਹੜੀ ਜੱਜਮੈਂਟ ਸੀਗੀਆਂ ਉਹ ਅਮੂਮਨ ਮੈਂ ਕਹਿ ਸਕਦਾ ਕਿ ਉਸੇ ਦੇ ਉੱਤੇ ਹੀ ਸਟੈਂਡ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ, ਜਿੰਨੇ ਨੰਬਰ ਤੁਸੀਂ ਡਿਜਿਟਸ ਕਹਿ ਰਹੇ ਸੀ ਉਸੇ ਦੇ ਉੱਤੇ ਕਾਂਗਰਸ ਅੱਜ ਸਟੈਂਡ ਕਰ ਰਹੀ।
ਮੈਂ ਗਗਨ ਜੀ ਅੱਠ ਹੀ ਕਹੀਆਂ ਸੀ ਤੁਹਾਡੇ ਟੀਵੀ ਚੈਨਲ ਤੇ ਯਾਦਵਿੰਦਰ ਜੀ ਨੂੰ, ਤੁਸੀਂ ਕੱਢ ਕੇ ਵੀ ਰੱਖ ਸਕਦੇ ਹੋ। ਅੱਠ ਹੀ ਆਈਆਂ ਨੇ, ਸੱਤ ਨਹੀਂ ਆਈਆਂ, because B J P ਸ਼ਾਇਦ ਚੰਡੀਗੜ੍ਹ ਨੂੰ ਪੰਜਾਬ ਦਾ ਹਿੱਸਾ ਨਹੀਂ ਮੰਨਦੀ ਤੇ ਨਾ ਭਗਵੰਤ ਜੀ ਮੰਨਦੇ ਨੇ, ਬਟ ਅਸੀਂ ਚੰਡੀਗੜ੍ਹ ਨੂੰ ਆਪਣਾ ਅਟੁੱਟ ਅੰਗ ਮੰਨਦੇ ਹਾਂ। ਤੇ ਇਸੇ ਗੱਲ ਕਾਰਨ ਤਿਵਾੜੀ ਸਾਹਿਬ ਦੀ ਸੀਟ ਵੀ ਸਾਡੇ ਵਿੱਚ ਗਿਣੀ ਜਾਏ, ਸਾਡੇ ਹੀ ਰਿਪਰੈਜ਼ੈਂਟੇਟਿਵ ਨੇ, ਐਂਡ ਪੰਜਾਬ ਦੇ ਹਾਲਾਤਾਂ ਕਾਰਨ ਪੰਜਾਬੀਆਂ ਦੇ ਸਿਰ ਤੇ ਹੀ ਉਹਨਾਂ ਨੂੰ ਵੋਟਾਂ ਪੈ ਕੇ ਉਹ ਜਿੱਤ ਕੇ ਆਏ ਨੇ। ਸੋ ਸਾਡੀਆਂ ਸੀਟਾਂ ਅੱਠ ਦੀਆਂ ਅੱਠ ਹੀ ਨੇ।
ਬਾਜਵਾ ਸਾਹਿਬ, ਕਿਵੇਂ ਵੇਖਦੇ ਹੋ, ਕੀ ਲੱਗਿਆ ਕਿ ਜਿਹੜੀ ਪਾਰਟੀ ਦੇ ਬਾਨਵੇਂ ਐਮਐਲਏ ਆਏ ਹੋਣ ਉਸ ਦਾ ਇੱਕੋ ਦਮ ਇੰਨੀਆਂ ਘੱਟ ਸੀਟਾਂ ਦੇ ਉੱਤੇ ਸਿਮਟ ਜਾਣਾ, ਤਿੰਨ ਸੀਟਾਂ ਜਿਹੜੀਆਂ ਨੇ ਉਹਨਾਂ ਨੇ ਸਿਰਫ ਇਸ ਲੋਕ ਸਭਾ ਚੋਣਾਂ ਦੇ ਵਿੱਚੋਂ ਕੱਢੀਆਂ ਨੇ, ਜਿਸ ਦੇ ਵਿੱਚ ਨਾਰਾ ਤਾਂ ਤੇਰਾਂ ਜ਼ੀਰੋ ਦਾ ਦੇ ਰਹੇ ਸੀ। ਹਾਲਾਂਕਿ ਤੁਸੀਂ ਕਿਹਾ ਸੀ ਕਿ ਉਲਟ ਕਰ ਦਾਂਗੇ ਅਸੀਂ ਤੇਰਾਂ ਜ਼ੀਰੋ, ਪਰ ਤੇਰਾਂ ਦੇ ਮੂਹਰੇ ਇੱਕ ਹਟਾ ਦਿੱਤਾ ਔਰ ਤਿੰਨ ਰਹਿ ਗਈ।
ਵੇਖੋ, ਮੈਂ ਤਾਂ ਇਹ ਹੁਣ ਨਾ ਤਿੰਨ ਦੇ ਰਹੇ ਨੇ, ਨਾ ਤੇਰਾਂ ਦੇ ਰਹੇ ਨੇ। ਇੱਕ ਤੇ ਉਹ ਜਿਹੜਾ ਅਗਲਾ ਡੰਡਾ ਸੀ, ਉਹ ਅਸੀਂ ਲੱਭ ਰਹੇ ਹਾਂ ਕਿ ਗਿਆ ਕਿੱਧਰ ਨੂੰ ਹੈ। ਬੜੇ ਚਿਰ ਦੀ ਖੋਜ ਕਰ ਰਹੇ ਹਾਂ, ਦੋ ਦਿਨ ਹੋ ਗਏ ਸਾਨੂੰ ਉਹ ਡੰਡਾ ਲੱਭਦਿਆਂ ਨੂੰ, ਤੇਰਾਂ ਤੇ ਅਗਲਾ ਡੰਡਾ ਜਿਹੜਾ ਸੀ ਤੇ ਤਿੰਨ ਹੀ ਨਿਰੇ ਰਹਿ ਗਏ ਨੇ। ਸੋ ਓਵਰ ਕੌਨਫੀਡੈਂਸ ਤੇ ਨਿਰੀ ਝੂਠ ਤੇ ਸਾਰੀ ਬੁਨਿਆਦ ਰੱਖਣੀ, ਉਹਦਾ ਰਿਜ਼ਲਟ ਐਂਡ ਤੁਸੀਂ ਵੇਖ ਹੀ ਲਿਆ ਤੁਹਾਡੇ ਸਾਹਮਣੇ ਕੀ। ਤੇ ਇਹ ਵੀ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਵੇਖੋ ਮੇਰੇ ਕੋਲ ਬੜੇ ਹੈਰਾਨੀਜਨਕ ਰਿਜ਼ਲਟਸ ਨੇ। ਕਾਂਗਰਸ ਅਠਾਰਾਂ ਦੀ ਜਗ੍ਹਾ ਅਠੱਤੀ ਸੀਟਾਂ ਤੇ ਅੱਜ ਲੀਡ ਕੀਤੀ ਹੈ ਇਸ ਤੇ ਇਹ ਬਾਨਵਿਆਂ ਦੀ ਜਗ੍ਹਾ ਤੇ ਇਸ ਟਾਈਮ ਬੱਤੀਆਂ ਤੇ ਆ ਗਏ ਨੇ।
ਆਪ ਜਿਹੜੀ ਹੈ ਬਾਨਵੇਂ ਦੀ ਜਗ੍ਹਾ ਤੇ ਬੱਤੀਆਂ ਤੇ ਆ ਗਈ ਹੈ। ਅਸੀਂ ਅਠਾਰਾਂ ਤੋਂ ਅਠੱਤੀਆਂ ਤੇ ਚਲੇ ਗਏ ਹਾਂ। ਕੋਈ ਚੌਦਾਂ ਪੰਦਰਾਂ ਇੰਡੀਪੈਂਡੈਂਟ ਲੈ ਗਏ, ਕੁਝ ਉਹਦੇ ਚੋਂ ਬੀਜੇਪੀ ਲੈ ਗਈ, ਕੁਝ ਅਕਾਲੀ ਦਲ ਤੇ ਲੈ ਗਏ। ਕਹਿਣ ਦਾ ਮਤਲਬ ਸੀ ਵਨ ਥਰਡ ਵਨ ਥਰਡ ਸੀਟਾਂ ਤੇ ਇਹ ਜਿਹੜੀ ਅਸੈਂਬਲੀ ਦੇ ਸੈਗਮੈਂਟਸ ਇਹਨਾਂ ਕੋਲ ਨੇ, ਐਂਡ ਇਹਦੇ ਵਿੱਚੋਂ ਪੰਜ ਚੋਂ ਚਾਰ ਇਹਨਾਂ ਦੇ ਮਿਨਿਸਟਰ ਜਿਹੜੇ ਨੇ, ਇਹਨਾਂ ਦੇ ਦਸ ਮਿਨਿਸਟਰ ਜਿਹੜੇ, ਚਾਰ ਤੇ ਇਹਨਾਂ ਪੰਜ ਕੈਂਡੀਡੇਟਾਂ ਚੋਂ ਚਾਰ ਤੇ ਮਿਨਿਸਟਰ ਕੈਂਡੀਡੇਟ ਹਾਰ ਗਏ, ਦਸ ਇਹਨਾਂ ਦੇ ਸਿਟਿੰਗ ਮਿਨਿਸਟਰਸ ਆਪਣੇ ਹਲਕੇ ਹਾਰ ਗਏ, ਬਾਹਠ ਇਹਨਾਂ ਦੇ ਸਿਟਿੰਗ ਐਮਐਲਏਜ਼ ਆਪਣੇ ਹਲਕੇ ਹਾਰ ਗਏ। ਤੁਸੀਂ ਮੈਨੂੰ ਦੱਸੋ ਫਿਰ ਇਹਨਾਂ ਦੇ ਪੱਲੇ ਕੀ ਰਹਿ ਗਿਆ ਜੀ? ਤੋ ਮੋਰਲੀ ਮੈਂ ਅੱਜ ਪ੍ਰੈਸ ਕਾਨਫਰੰਸ ਵੀ ਕਰ ਰਿਹਾ, ਬਟ ਉਸ ਪ੍ਰੈਸ ਕਾਨਫਰੰਸ ਤੋਂ ਪਹਿਲੇ ਮੈਂ ਤੁਹਾਨੂੰ ਨਿੱਜੀ ਤੌਰ ਤੇ ਬਿਆਨ ਦੇ ਰਿਹਾ, ਜੇ ਥੋੜੀ ਮੋਟੀ ਵੀ ਸਾਹਿਬ ਭਗਵੰਤ ਸਿੰਘ ਭਗਵੰਤ ਸਿੰਘ ਤੇ ਸੌਰੀ ਮੈਂ ਗਲਤ ਕਹਿ ਗਿਆ, ਸਰਦਾਰ ਭਗਵੰਤ ਮਾਨ ਇੱਜ਼ਤ ਮਾਨ ਰੱਖਦੇ ਹੋਣ, ਜਿਹਦਾ ਨਾਂ ਪਿੱਛੇ ਮਾਨ ਹੈ, ਜੇ ਥੋੜਾ ਮੋਟਾ ਵੀ ਉਹਦਾ ਮਾਨ ਰੱਖਣ ਤੇ ਅੱਜ ਟਾਈਮ ਹੈ ਮੋਰਲੀ ਇਸ ਡਿਫੀਟ ਨੂੰ ਜ਼ਿੰਮੇਵਾਰੀ ਲੈਂਦੇ ਹੋਏ he should quit now, it is high time ਉਹ ਛੱਡਣ, ਕਿਸੇ ਹੋਰ ਬੰਦੇ ਨੂੰ ਮੌਕਾ ਦੇਣ। ਹੋ ਸਕਦਾ ਕਿ ਆਪ ਦੀ ਇਹਦੇ ਨਾਲ ਪੋਜੀਸ਼ਨ ਕੋਈ ਥੋੜੀ ਬਹੁਤੀ ਬੈਟਰ ਹੋ ਸਕੇ।
ਹਾਲਾਂਕਿ ਕੱਲ ਟਵੀਟ ਕੀਤਾ ਸੀਐਮ ਮਾਨ ਨੇ ਔਰ ਉਸ ਦੇ ਵਿੱਚ ਕਿਹਾ ਕਿ ਲੋਕ ਕਹਿੰਦੇ ਉਹਨਾਂ ਦਾ ਫਤਵਾ ਹੈ ਔਰ ਅਸੀਂ ਪ੍ਰਵਾਨ ਵੀ ਕਰਦੇ ਹਾਂ, ਪਰ ਕਹਿੰਦੇ ਲੋਕਾਂ ਦੇ ਕੰਮ ਜਾਰੀ ਰਹਿਣਗੇ। ਤੁਹਾਨੂੰ ਕੀ ਲੱਗਦਾ, ਤੁਹਾਡੇ ਕਿਹੜੇ ਫੈਕਟਰਸ ਰਹੇ ਜਿਹੜੇ ਤੁਹਾਨੂੰ ਜਿੱਤ ਦਵਾ ਸਕੇ? ਸੱਤ ਸੀਟਾਂ ਦੇ ਉੱਤੇ ਤੁਸੀਂ ਜਿੱਤ ਹਾਸਲ ਕੀਤੀ ਹੈ। ਤੁਹਾਨੂੰ ਕੀ ਲੱਗਦਾ ਫੈਕਟਰ ਕੀ ਸੀ? ਐਂਟੀ ਐਸਟੈਬਲਿਸ਼ਮੈਂਟ ਰਹੀ, ਲੋਕਾਂ ਦੀ ਨਿਰਾਸ਼ਾ ਸੀ, ਕਿਹੜੇ ਫੈਕਟਰਸ ਤੁਸੀਂ ਜਾਣੇ? ਤੁਸੀਂ ਤਾਂ ਆਪ ਪੂਰੇ ਪੰਜਾਬ 'ਚ ਪ੍ਰਚਾਰ ਕੀਤਾ।
ਦੇਖੋ ਗਗਨ ਜੀ, ਦੋ ਚੀਜ਼ਾਂ ਬੜੀਆਂ ਕਲੀਅਰ ਸੀ। ਇੱਕ ਤੇ ਪੰਜਾਬੀਆਂ ਨੇ ਸ਼ੁਰੂ ਤੋਂ ਮਨ 'ਚ ਧਾਰਨਾ ਕਰ ਲਈ ਸੀ ਕਿ ਅਸੀਂ ਨਰਿੰਦਰ ਮੋਦੀ ਜਿੱਤਣ ਨਹੀਂ ਦੇਣਾ ਜੀ। ਇੱਕ ਸੈਕਸ਼ਨ ਜ਼ਰੂਰ ਹੈ ਜਿਹੜਾ ਹਮੇਸ਼ਾ ਬੜਾ ਸੈਕੂਲਰ ਰਿਹਾ, ਨੈਸ਼ਨਲਿਸਟ ਰਿਹਾ, ਉਹਨਾਂ ਨੂੰ ਭਰਮਾਉਣ ਦੇ ਵਿੱਚ ਭਾਜਪਾ ਐਤਕੀ ਕਾਮਯਾਬ ਹੋ ਗਈ। ਧਰਮ ਦਾ ਵਾਸਤਾ ਦੇ ਕੇ, ਪਰਮ ਧਰਮ ਦਾ ਨਾਂ ਲੈ ਕੇ ਬਹੁਤ ਚੰਗੇ ਚੰਗੇ ਬੰਦੇ ਵੀ ਭਰਮਾਏ ਜਾ ਸਕਦੇ ਨੇ। ਉਹਨਾਂ ਨੂੰ ਐਤਕੀ ਜ਼ਰੂਰ ਭਰਮਾਇਆ, ਬਟ ਇਹ ਮੈਂ ਤੁਹਾਨੂੰ ਹੰਡਰਡ ਪਰਸੈਂਟ ਦੱਸਾਂ, ਉਹ ਸੈਕਸ਼ਨ ਇੱਕ ਵਾਰ ਫੇਰ ਮੇਨ ਸਟ੍ਰੀਮ ਚ ਆਏਗਾ। ਇੱਕ ਵਾਰ ਇਹਨਾਂ ਦੇ ਹੱਥੀਂ ਚੜ੍ਹਨਾ ਸੀ, ਚੜ੍ਹ ਗਿਆ। ਇਸ ਤੋਂ ਦੋਹਰੀ ਵਾਰ ਜੇ ਸੋਚੋ ਨਾ ਕਿ ਉਹੀ ਸੈਕਸ਼ਨ ਜਿਹੜਾ ਜਿਹੜਾ ਇਸ ਟਾਈਮ ਇਹ ਪੋਲਰਾਈਜ਼ ਕਰ ਗਏ ਆਪਣੇ ਹੱਕ 'ਚ ਕਿਸੇ ਧਰਮ ਦਾ ਵਾਸਤਾ ਦੇ ਕੇ, ਉਹ ਸੈਕੰਡ ਟਾਈਮ ਵੋਟ ਨਹੀਂ ਮਿਲਣਾ, ਕਿਉਂਕਿ ਉਹਨਾਂ ਨੇ ਪੰਜਾਬ ਦੇ ਖਰਾਬ ਹਾਲਾਤ ਵੇਖੇ ਨੇ।
ਅਯੋਧਿਆ ਹਾਰ ਗਏ ਫੈਜ਼ਾਬਾਦ ਦੇ ਵਿੱਚੋਂ, ਆ ਬੀਜੇਪੀ ਹਾਰ ਗਈ।
ਤੁਸੀਂ ਇਹ ਵੇਖੋ, ਅਯੋਧਿਆ ਦਾ ਹਾਰਨਾ ਤੇ ਪ੍ਰਾਈਮ ਮਿਨਿਸਟਰ ਦਾ ਜਿਹੜੇ ਪੰਜ ਸਾਢੇ ਪੰਜ ਲੱਖ ਨਾਲ ਜਿੱਤੇ ਸੀ, ਮਸਾਂ ਡੇਢ ਲੱਖ ਨਾਲ ਜਿੱਤਣਾ, ਤੇ ਕਾਂਗਰਸ ਦਾ ਜਿਹੜਾ ਸਾਡਾ ਉੱਥੋਂ ਦਾ ਸਟੇਟ ਪ੍ਰੈਜ਼ੀਡੈਂਟ, ਉਹਦਾ ਚਾਰ ਲੱਖ ਸੱਠ ਹਜ਼ਾਰ ਵੋਟ ਲੈਣਾ ਤੇ ਇਨੀਸ਼ੀਅਲ ਸਟੇਜਸ ਤੇ ਅਜੇ ਰਾਏ ਦਾ ਲੀਡ ਕਰਨਾ, ਮੈਂ ਸਮਝਦਾ ਇਹ ਬੜੀ ਹੈਰਾਨੀਜਨਕ ਗੱਲ ਸੀ। ਅੱਜ ਅੱਸੀਆਂ ਦੇ ਵਿੱਚੋਂ ਤਰਤਾਲੀ ਸੀਟਾਂ ਤੇ ਇੰਡੀਆ ਅਲਾਇੰਸ ਲੀਡ ਕਰ ਗਈ ਹੈ। ਸੋ ਮੈਂ ਸਮਝਦਾ ਇਹ it's a clear indicator, it is a moral defeat of Mister Modi, it is a moral defeat of the B J P. ਕੱਲ ਤੁਸੀਂ ਇਹਨਾਂ ਦੇ ਹੈੱਡਕੁਆਟਰਸ ਤੇ ਵੇਖਿਆ, ਨਾ ਇਹਨਾਂ ਦੇ ਵਰਕਰਾਂ 'ਚ ਜਾਨ ਸੀ, ਨਾ ਇਹਨਾਂ ਦੇ ਨਾਅਰਿਆਂ ਦੇ ਵਿੱਚ ਕੋਈ, ਜਿਸ ਤਰ੍ਹਾਂ ਹੁੰਦਾ ਨਾ ਕਿ ਜੋ ਜਿੱਤੀ, ਭਾਵੇਂ ਜਿੱਤੇ ਹੈ ਸਨ, but they were morally defeated. ਇਹਨਾਂ ਦੇ ਚਿਹਰੇ ਮੋਹਰੇ ਤੋਂ, ਇਹਨਾਂ ਦੀ ਬਾਡੀ ਲੈਂਗੁਏਜ ਤੋਂ ਨਜ਼ਰ ਆਉਂਦਾ ਸੀ ਕਿ ਉਹ ਜਿਹੜੀ ਇੱਕ ਤਾਮ ਜਾਮ, ਇੱਕ ਜਿਹੜੀ ਬੰਦੇ ਦੇ ਉਹ ਕਹੀਦਾ ਨਾ, ਉਹ ਪੈਰ ਦੇ ਵਿੱਚ ਇੱਕ ਖਿੱਚ ਹੁੰਦੀ ਹੈ, ਉਹ ਕੱਲ੍ਹ ਮਿਸਿੰਗ ਸੀ।
ਚਮਕ ਹੁੰਦੀ ਹੈ, ਚਮਕ ਬੇਸਿਕ।
ਚਮਕ ਵੀ ਮਿਸਿੰਗ ਸੀ ਤੇ ਜਿਹੜਾ ਇੱਕ ਮੈਂ ਸਮਝਦਾ ਸਪਿਰਿਟ ਹੁੰਦੀ ਹੈ ਬੰਦੇ ਦੇ ਜਿਸਮ ਦੇ ਵਿੱਚ, ਫਾਈਟਰ ਸਪਿਰਿਟ, ਉਹ ਕੱਲ੍ਹ ਕੰਪਲੀਟਲੀ ਮਿਸਿੰਗ ਸੀ। ਦੇ ਅੰਡਰਸਟੂਡ ਕਿ ਪੀਪਲ have rejected ਅਸ, ਕਿਉਂਕਿ ਦੋ ਸੌ ਬਹੱਤਰ ਮਿਡਵੇ ਹੈ। ਇਹ ਗੱਲ ਕਰ ਰਹੇ ਸੀ ਚਾਰ ਸੌ ਪਾਰ, ਇਹਨਾਂ ਨੂੰ ਆਈਆਂ ਦੋ ਸੌ ਪੈਂਤੀ। ਇਹ ਅਲਾਈਜ਼ ਦੇ ਸਿਰ ਤੇ ਭਾਵੇਂ ਐਤਕੀ ਗਵਰਨਮੈਂਟ ਬਣਾ ਸਕਣ, ਅਦਰਵਾਈਜ਼ ਇਹ ਆਪਣੇ ਆਪ ਦੇ ਵਿੱਚ they have been defeated. ਇੱਕ ਦੋ ਸੂਬਿਆਂ ਦੇ ਵਿੱਚ ਜ਼ਰੂਰ ਕੁਝ ਮਿਸਕੈਲਕੂਲੇਸ਼ਨਸ ਹੋਈਆਂ ਨੇ, ਜਿੱਥੋਂ ਇਹਨਾਂ ਨੂੰ ਮੈਂ ਸਮਝਦਾ ਇਹਨਾਂ ਦੀ ਵਜ੍ਹਾ ਕਾਰਨ ਨਹੀਂ, ਕੋਈ ਹੋਰ ਰੀਜ਼ਨਸ ਕਾਰਨ ਇਹਨਾਂ, ਜਿਸ ਤਰ੍ਹਾਂ ਇਹਨਾਂ ਨੂੰ ਬਹੁਤ ਵੱਡੀ ਸਪੋਰਟ, ਇੱਕ ਅਨਐਕਸਪੈਕਟਡ ਸਪੋਰਟ ਆਂਧਰਾ ਪ੍ਰਦੇਸ਼ ਚੋਂ ਆ ਗਈ, ਇਹਨਾਂ ਨੂੰ ਬੜੀ ਅਨਐਕਸਪੈਕਟਡ ਸਪੋਰਟ ਉੜੀਸਾ ਚੋਂ ਆ ਗਈ, ਜਿੱਥੇ ਇਹਨਾਂ ਦੀਆਂ ਕੋਈ ਟ੍ਰੈਡੀਸ਼ਨਲ ਸਟੇਟਾਂ ਹੈ ਨਹੀਂ ਨੇ। ਤਾਂ ਉੱਥੋਂ ਦੇ ਚੀਫ ਮਿਨਿਸਟਰ ਦੇ ਫੇਲੀਅਰ ਕਾਰਨ ਚੰਦਰਬਾਬੂ ਨਾਇਡੂ ਪੱਚੀ ਸੀਟਾਂ ਜਿੱਤ ਗਿਆ, ਦਸ ਬਾਰਾਂ ਸੀਟਾਂ ਇਹ ਪੰਦਰਾਂ ਪਿਕ ਕਰ ਗਏ ਨੇ, ਉੜੀਸਾ ਦੇ ਵਿੱਚੋਂ ਪਿਕ ਕਰ ਗਏ ਨੇ। ਸੋ ਇਸ ਢੰਗ ਦੇ ਨਾਲ ਇਹ NitishKumar ਦੇ ਸਿਰ ਤੇ ਇਹਨਾਂ ਨੇ ਵੀਹ ਸੀਟਾਂ ਐਕਸਟਰਾ ਪਿਕ ਕਰ ਲਈਆਂ। ਜੇ NitishKumar ਇੰਡੀਆ ਅਲਾਇੰਸ ਦੇ ਨਾਲ ਰਹਿੰਦਾ, ਅੱਜ ਦਸ ਇਹਨਾਂ ਨੂੰ ਆਣੀਆਂ, ਤੀਹ ਸਾਨੂੰ, ਦਸ ਸਾਨੂੰ ਆਈਆਂ, ਤੀਹ ਇਹਨਾਂ ਨੂੰ ਹੈ।
ਅਜੇ ਵੀ ਕੋਈ ਗੁੰਜਾਇਸ਼ ਹੈ? NitishKumar ਹੋ ਸਕਦੇ ਨੇ ਇੱਧਰਲੇ ਪਾਸੇ, ਕੁਝ ਗੇਮ ਘੁੰਮ ਸਕਦੀ ਹੈ?
ਵੇਖੋ, ਨਿਤੀਸ਼ ਜੀ ਤੇ ਪਾਸਟ ਮਾਸਟਰ ਨੇ ਇਸ ਜੌਬ ਦੇ। ਉਹਨਾਂ ਨੇ ਕਦੀ ਵੀ ਕੋਈ ਕੰਮ ਜਿਹੜਾ ਮੌਕੇ ਸਿਰ ਉਹ ਉਂਗਲ ਦੇ ਨਾਲ ਘਿਓ ਦੇ ਪੀਪੇ ਚੋਂ ਅਖੀਰਲਾ ਜਿਹੜਾ ਤੁਪਕਾ ਘਿਓ ਦਾ ਹੁੰਦਾ, ਉਹ ਵੀ ਕੱਢ ਲੈਂਦੇ ਨੇ। ਸੋ ਐਤਕੀ ਇਹਨਾਂ ਨੇ ਬੀਜੇਪੀ ਦੇ ਪੇਟ ਦੇ ਵਿੱਚ ਉਂਗਲ ਪਾਈ ਹੈ, ਅਖੀਰ ਘਿਓ ਦਾ ਹਰ ਇੱਕ ਇੱਕ ਜਿਹੜਾ ਤੁਪਕਾ ਇਹਨਾਂ ਦੇ ਪੇਟ 'ਚ ਆ, ਉਹ ਕੱਢਣਗੇ। ਹੁਣ ਇਸ ਤੋਂ ਬਾਅਦ ਕੀ ਨਿਕਲਦਾ ਇਹਦੇ ਚੋਂ, ਕਿੱਥੇ ਕੁ ਆ ਕੇ ਸਮਝੌਤਾ ਮੁੱਕਦਾ, let us see. And I I ਮੈਨੂੰ ਇਹ ਇੱਕ ਮਹਿਸੂਸ ਹੋ ਰਿਹਾ ਹੈ ਕਿ ਨਿਤੀਸ਼ ਜੀ ਕੋਈ ਵੀ ਚਮਤਕਾਰ ਕਿਸੇ ਸਟੇਜ ਤੇ, ਕਿਸੇ ਪਲ, ਕਿਸੇ ਟਾਈਮ ਵੀ ਕਰ ਸਕਦੇ ਨੇ ਜੀ।
ਬਾਜਵਾ ਸਾਹਿਬ, ਤੁਸੀਂ ਬਹੁਤ ਸਾਰੀ ਕੈਲਕੂਲੇਸ਼ਨਸ ਕਰ ਰਹੇ ਹੋ, ਤੁਸੀਂ ਸਾਰਾ ਜਿਹੜਾ ਵੀ ਅੰਕੜਾ ਹੈ ਉਹ ਤੁਸੀਂ ਆਪ ਵੀ ਐਨਾਲਿਸਿਸ ਕਰ ਰਹੇ ਹੋ। ਬੀਜੇਪੀ ਨੂੰ ਅੱਜ ਪੰਜਾਬ 'ਚ ਕਿਵੇਂ ਦੇਖ ਰਹੇ ਹੋ ਤੁਸੀਂ? ਕਿਉਂਕਿ ਬੀਜੇਪੀ ਦਾ ਵੋਟ ਪਰਸੈਂਟੇਜ ਜ਼ਰੂਰ ਵਧਿਆ ਹੈ, ਅਠਾਰਾਂ ਪਰਸੈਂਟ ਵੋਟ ਪਰਸੈਂਟੇਜ ਉਹਨਾਂ ਨੇ ਗੇਨ ਕੀਤਾ ਹੈ, ਤੇਈ ਵਿਧਾਨ ਸਭਾ ਸੀਟਾਂ ਦੇ ਉੱਤੇ ਬੀਜੇਪੀ ਆਈ ਹੈ। ਅਕਾਲੀ ਦਲ ਦਾ ਬਹੁਤ ਡਾਊਨਫਾਲ ਹੁੰਦਾ ਹੈ, ਇੱਕ ਸੀਟ ਕੱਢ ਪਾਉਂਦੇ ਨੇ ਔਰ ਵੋਟ ਪਰਸੈਂਟੇਜ ਵੀ ਉਹਨਾਂ ਦਾ ਘਟਿਆ। ਤੁਹਾਨੂੰ ਲੱਗਦਾ ਕਿ ਬੀਜੇਪੀ ਪੰਜਾਬ 'ਚ ਉੱਭਰ ਕੇ ਆਉਂਦੀ ਨਜ਼ਰ ਆ ਰਹੀ ਹੈ?
ਵੇਖੋ ਗਗਨ ਜੀ, ਇਹ ਗੱਲ ਮੇਰੀ ਚੰਗੀ ਤਰ੍ਹਾਂ ਸਮਝ ਲਓ, ਬੀਜੇਪੀ ਨੇ ਸਾਰਾ ਜ਼ੋਰ ਲਾ ਲਿਆ ਸੈਂਟਰ ਦੇ ਵਿੱਚ, ਇਸ ਤੋਂ ਵੱਧ ਜਿੰਨਾ ਵੋਟ ਪੋਲਰਾਈਜ਼ ਹੋਇਆ ਇਸ ਤੋਂ ਵੱਧ ਹੋ ਹੀ ਨਹੀਂ ਸਕਦਾ। ਹੱਦ ਤੱਕ ਚਲੇ ਗਏ ਨੇ, ਪੈਸੇ ਦੀ ਹੱਦ ਤੱਕ ਚਲੇ ਗਏ, ਏਜੰਸੀਆਂ ਦਾ ਸਾਰਾ ਜ਼ੋਰ ਲਾ ਕੇ ਇਹਨਾਂ ਕੋਸ਼ਿਸ਼ ਕਰ ਲਈ, ਇਹਨਾਂ ਨੇ ਬਹੁਤ ਸਾਰੀਆਂ ਕਮਿਊਨਿਟੀਜ਼ ਨੂੰ ਵੰਡ ਕੇ ਵੋਟਾਂ ਹੀ ਪਵਾਈਆਂ, ਬਟ ਐਂਡ ਰਿਜ਼ਲਟ ਫਿਰ ਉਹੀ ਹੈ। ਮੈਂ ਪਹਿਲੇ ਪ੍ਰੋਮਿਸ ਕੀਤਾ ਸੀ ਇਹ ਖਾਤਾ ਨਹੀਂ ਖੋਲ੍ਹਣਗੇ। ਜਿੱਥੇ ਪਿਛਲੀ ਵਾਰ ਦੋ ਜਗ੍ਹਾ ਖੋਲ੍ਹੇ, ਉਹ ਵੀ ਅਸੀਂ ਦੋਨੋਂ ਜਗ੍ਹਾ ਇਹਨਾਂ ਨੂੰ ਹਰਾ ਦਿੱਤਾ। ਸੋ ਇਸ ਗੱਲ ਕਾਰਨ ਮੇਰਾ ਇਹ ਮੰਨਣਾ ਹੈ ਕਿ ਜਿਸ ਵੋਟਰ ਨੂੰ ਇਹਨਾਂ ਨੇ ਭਰਮਾਇਆ, ਤੁਸੀਂ ਬਹੁਤ ਚੰਗੀ ਤਰ੍ਹਾਂ ਅੰਡਰਸਟੈਂਡ ਕਰਦੇ ਹੋ, ਮੈਂ ਉਸ ਵੋਟਰ ਨੂੰ ਨਾਂ ਨਹੀਂ ਲੈਣਾ ਚਾਹੁੰਦਾ। ਉਹ ਸਾਡੇ ਹੀ ਵੋਟਰ ਨੇ, ਸਾਡੇ ਹੀ ਭਰਾ ਨੇ, ਸਾਡੇ ਨਾਲ ਹੀ ਇੰਨੇ ਸਾਲਾਂ ਦੇ ਰਹੇ ਨੇ। ਮੈਨੂੰ ਸੌ ਪਰਸੈਂਟ ਉਹਨਾਂ ਨੇ ਸਾਨੂੰ ਵੀ ਕਿਹਾ ਕਿ ਜੀ ਐਤਕੀ ਦੀ ਵਾਰ ਸਾਨੂੰ ਆਪਣੀ ਮਨ ਦੀ ਕਾਮਨਾ ਪੂਰੀ ਕਰ ਲੈਣ ਦਿਓ, ਅਗਲੀ ਵਾਰ ਅਸੀਂ ਤੁਹਾਡੇ ਨਾਲ ਹੀ ਰਹਿਣਾ। So B J P on its own, B J P has understood it very well ਕਿ ਅਸੀਂ ਜਿੱਥੋਂ ਤੱਕ ਪਹੁੰਚ ਸਕਦੇ ਪਹੁੰਚ ਗਏ, ਪਰ ਸਾਡੇ ਕੋਲ ਉਹ ਮੈਕਸੀਕੋ ਵਾਲੀ ਕੰਧ ਟੱਪੀ ਨਹੀਂ ਗਈ। ਜਿੰਨੀ ਮਰਜ਼ੀ ਪ੍ਰੈਕਟਿਸ ਕਰ ਰਹੀ ਹੈ, ਫਿਰ ਗੋਡੇ ਜਾ ਕੇ ਕੰਧ ਵੱਜਦੇ ਨੇ, ਫਿਰ ਥੱਲੇ ਡਿੱਗ ਪੈਂਦੇ, ਫਿਰ ਆਂਦੇ ਪਿੱਛੋਂ ਭੱਜੇ, ਫਿਰ ਮਾਰਦੇ ਨੇ ਛਾਲ, ਫਿਰ ਗੋਡੇ ਵੱਜਦੇ ਨੇ ਕੰਧ 'ਚ, ਫਿਰ ਡਿੱਗ ਪੈਂਦੇ ਨੇ। ਸੋ ਮੈਕਸੀਕੋ ਦੀ ਕੰਧ ਇਹਨਾਂ ਕੋਲ ਟੱਪੀ ਨਹੀਂ ਗਈ। ਇੱਕ ਵੀ ਕੈਂਡੀਡੇਟ ਇਹਨਾਂ ਦਾ ਆਪਣੇ ਆਪ ਜਿੱਤ ਨਹੀਂ ਪਾਇਆ। ਹੁਣ ਸਿਚੁਏਸ਼ਨ ਇਹ ਬਣ ਗਈ ਹੈ, ਅਕਾਲੀ ਦਲ ਨਾਲ ਇੰਨੀ ਦੂਰੀ 'ਚ ਚਲੇ ਗਏ ਨੇ ਇਹਨਾਂ ਦੇ ਵਰਕਰਸ ਦੀ ਕਿ ਕਿਤੇ ਵੀ ਆਂਦੇ ਫਿਊਚਰ ਵਿੱਚ ਅਕਾਲੀ ਦਲ ਤੇ ਬੀਜੇਪੀ ਇਕੱਠੇ ਹੋ ਨਹੀਂ ਸਕਦੇ। ਐਂਡ I feel ਕਿ ਬੀਜੇਪੀ ਜਿਹੜੀ ਹੈ, ਇਹਨਾਂ ਦਾ ਇਹ ਜਿਹੜਾ ਅੱਠ ਸੱਤ ਪਰਸੈਂਟ ਇਹਨਾਂ ਕੋਲ ਜਿਹੜੀ ਵੋਟ ਰਹੀ ਸੀ, ਉਹੀ ਕੋਰ ਵੋਟ ਰਹਿ ਜਾਏਗੀ, ਬਾਕੀ ਤਕਰੀਬਨ ਦਸ ਪਰਸੈਂਟ ਇਹ ਵਾਪਸ ਆ ਜਾਏਗੀ ਮੇਨ ਸਟ੍ਰੀਮ ਦੇ ਵਿੱਚ, ਜਿੱਥੇ ਪਹਿਲੀਆਂ ਪਾਰਟੀਆਂ 'ਚ ਰਹਿੰਦੀ ਸੀ ਉਹਨਾਂ ਨਾਲ ਹੀ ਇਹ ਜਾਏਗੀ। ਸੋ
ਬਾਜਵਾ ਸਾਹਿਬ, ਜਦੋਂ ਟਿਕਟ ਦੀ ਵੰਡ ਹੁੰਦੀ ਹੈ ਤਾਂ ਸਾਰੇ ਇਹੀ ਕਹਿੰਦੇ ਨੇ ਕਿ ਇਸ ਵਾਰ Partap Bajwa ਦੀ ਸਾਰੀ ਚੱਲੀ ਹੈ, ਦਿੱਲੀ ਤੱਕ ਵੀ Partap Bajwa ਹੀ ਚੱਲੀ ਔਰ ਪੰਜਾਬ ਦੇ ਵਿੱਚ ਵੀ Partap Bajwa ਨੇ ਜਿੱਥੇ ਤੇ ਜਿਹੜੇ ਜਿਹੜੇ ਉਮੀਦਵਾਰ ਨੂੰ ਚਾਹਿਆ ਲੜਾਉਣ ਵਾਸਤੇ, ਉਹ ਆਪਣਾ ਉੱਥੇ ਸੈੱਟ ਕਰਕੇ ਆਏ ਨੇ। ਤੁਸੀਂ ਜਿਹੜੇ ਜਿਹੜੇ ਉਮੀਦਵਾਰ ਨੂੰ ਲੜਾਇਆ, ਮੈਦਾਨ ਦੇ ਵਿੱਚ ਉਤਾਰਿਆ, ਉਹ ਉਹਨਾਂ ਨੇ ਪਰਫਾਰਮੈਂਸ ਵੀ ਵਧੀਆ ਦਿੱਤੀ ਔਰ ਸੱਤ ਸੀਟਾਂ ਵੀ ਕੱਢੀਆਂ ਨੇ। ਤੁਹਾਡੇ ਮਨ ਦੇ ਵਿੱਚ ਕੋਈ ਡਰ ਸੀ ਜਾਂ ਕੋਈ ਤੁਹਾਨੂੰ ਲੱਗਦਾ ਸੀਗਾ ਕਿ ਜਿਹੋ ਜਿਹਾ ਮਾਹੌਲ ਚੱਲ ਰਿਹਾ ਹੈ ਕਿ ਕਿਤੇ ਉੱਨੀ ਇੱਕੀ ਸੀਟਾਂ ਅੱਗੇ ਪਿੱਛੇ ਨਾ ਹੋ ਜਾਣ, ਜਾਂ ਤੁਸੀਂ ਕੌਨਫੀਡੈਂਟ ਸੀ ਆਪਣੇ ਤੌਰ ਦੇ ਉੱਤੇ?
ਨਹੀਂ, ਮੈਂ ਤੇ ਗਗਨ ਜੀ ਸ਼ੁਰੂ ਤੋਂ ਜਿੰਨੇ ਟੀਵੀ ਚੈਨਲਸ ਨੇ ਮੈਨੂੰ ਸ਼ੁਰੂ ਤੋਂ, ਭਾਵੇਂ ਨੈਸ਼ਨਲ ਨੇ, ਭਾਵੇਂ ਸਟੇਟ ਦੇ ਨੇ, ਭਾਵੇਂ ਤੁਹਾਡਾ ਹੈ, ਭਾਵੇਂ ਬਾਕੀ ਦੇ ਚੈਨਲਸ ਨੇ, ਉਹਨਾਂ ਨੇ ਜਦੋਂ ਦਾ ਵੀ ਮੈਨੂੰ ਲਗਾਤਾਰ ਉਹਨਾਂ ਸਾਰਿਆਂ ਨੇ ਇੰਟਰਵਿਊ ਕੀਤਾ, ਮੈਂ ਸਾਰਿਆਂ ਦੇ ਉੱਤੇ ਕੰਸਿਸਟੈਂਟ ਨੰਬਰ ਮੈਂ ਕਿਹਾ ਮਿਨੀਮਮ ਅੱਠ, ਮਿਨੀਮਮ ਅੱਠ ਤੇ ਮੈਂ ਕਿਹਾ ਮੈਂ ਕਿਹਾ ਉਹਦੀ ਗਿਣਤੀ ਜਾ ਵੀ ਸਕਦੀ ਐਂਡ ਉਹ ਗਿਣਤੀ ਵੱਧ ਵੀ ਸਕਦੀ ਸੀ, ਬਟ ਕੁਝ ਫਰਿੰਜ ਐਲੀਮੈਂਟ ਦੇ ਵਿੱਚ ਆਉਣ ਨਾਲ, ਕੁਝ ਫਰਿੰਜ ਐਲੀਮੈਂਟ ਦੇ ਆਉਣ ਨਾਲ ਜਿਹੜੀ ਇਹਨਾਂ ਨੇ ਪੋਲਰਾਈਜੇਸ਼ਨ ਕੀਤੀ, ਉਹ ਤੇ ਕਾਊਂਟਰ ਪੋਲਰਾਈਜੇਸ਼ਨ ਦੇ ਨਾਲ ਅਸੀਂ ਦੋ ਕੁ ਸੀਟਾਂ ਹਾਰ ਗਏ ਹਾਂ। ਹੋ ਸਕਦਾ ਹੈ ਅੱਠ ਤੋਂ ਦਸ ਤੱਕ ਵੀ ਚਲੀ ਜਾਂਦੀ, ਬਟ ਮੈਂ ਸਮਝਦਾ ਈਵਨ then ਸਾਡੀ ਮਿਨੀਮਮ ਇਹ ਸੀ ਕਿ we should not go below seven and up. ਵੇਖੋ, ਹੁਣ ਜਿਸ ਅਨੰਦਪੁਰ ਸਾਹਿਬ ਹੀ ਹੈ, ਦਸ ਹਜ਼ਾਰ ਤੇ ਰਹਿ ਗਈ ਹੈ। ਸੋ ਇਸ ਤਰ੍ਹਾਂ ਥੋੜੇ ਥੋੜੇ ਮਾਰਜਨਸ ਅੱਠ ਦਸ ਹਜ਼ਾਰ ਤੇ, ਜਿੱਥੇ ਵੋਟ ਸਤਾਰਾਂ ਲੱਖ ਹੈ, ਉਹ ਚੋਂ ਦਸ ਹਜ਼ਾਰ ਦਾ ਮਾਰ
ਕੋਈ ਐਕਸਪੈਕਟਡ ਸੀ ਤੁਹਾਨੂੰ ਸੀਟ ਕਿ ਇਹ ਵੀ ਨਿਕਲ ਸਕਦੀ ਹੈ, ਪਰ ਸਾਡੀ ਰਹਿ ਗਈ?
ਹਾਂ, ਵੇਖੋ, ਉਹਦੇ ਵਿੱਚ ਹੰਡਰਡ ਪਰਸੈਂਟ ਵੀ ਵਰ ਕਾਊਂਟਿੰਗ ਕਿ Anandpur Sahib we will win, and ਸਾਡੇ ਇਹ ਵੀ ਦਿਮਾਗ ਵਿੱਚ ਸੀ ਕਿ we will perform well in Hoshiarpur, but Hoshiarpur ਜੋ ਸ- ਮੈਂ ਸਮਝਦਾ ਸਾਡੇ ਕੋਲ ਬੁਨਿਆਦੀ ਗਲਤੀ ਹੋਈ ਹੈ, we took a bit too long. ਜਿਹੜੀ ਡੈਕਲੇਰੇਸ਼ਨ ਆਫ ਸੀਟ ਸੀ, ਜਿਹਨੂੰ ਅਸੀਂ ਤਿਆਰ ਕੀਤਾ ਸੀ ਇੰਨੀ ਦੇਰ ਦਾ, ਮੇਰਾ ਡਿਪਟੀ ਲੀਡਰ ਸੀ, ਉਹ ਧੋਖਾ ਦੇ ਕੇ, ਜਿਸ ਤਰ੍ਹਾਂ ਬਾਕੀ ਲੋਕ ਧੋਖਾ ਦੇ ਕੇ ਗਏ ਨੇ, ਉਹਦੀ ਬਾਂਹ ਮਰੋੜ ਕੇ ਖੜਿਆ। ਉਹ ਵਿਜੀਲੈਂਸ ਦੇ ਕੇਸ ਤੁਸੀਂ ਤਾਂ ਬਹੁਤ ਚੰਗੀ ਤਰ੍ਹਾਂ ਵਾਕਿਫ ਹੋ, ਮੈਂ ਤੁਹਾਨੂੰ ਅੱਗੇ ਵੀ ਐਕਸਪਲੇਨ ਕੀਤਾ। ਉਹਨੂੰ ਲੈ ਗਏ।
ਉਹ ਪਿਛਲੀ ਵਾਰ ਦਾ ਵੀ ਸਾਡਾ ਕੈਂਡੀਡੇਟ ਸੀ, ਐਤਕੀ ਦਾ ਵੀ ਸਾਡਾ ਡਿਕਲੇਅਰਡ ਕੈਂਡੀਡੇਟ ਸੀ। ਸੋ ਮੌਕੇ ਤੇ ਬੰਦਾ ਲੱਭਣਾ ਬੜਾ ਡਿਫਿਕਲਟ ਹੋ ਜਾਂਦਾ ਹੈ। ਐਂਡ ਹੁਸ਼ਿਆਰਪੁਰ ਦੇ ਵਿੱਚ ਆਫਟਰ ਲੋਟ ਆਫ ਕੰਸਲਟੇਸ਼ਨ ਫਿਰ ਅਸੀਂ ਇਹ ਜਿਹੜੀ ਯਾਮਨੀ ਗੋਬਰ ਇਹਦੇ ਤੇ ਆਏ ਆ। She was not very well known ਤੇ ਉਹ ਹੀ ਹੈਡ ਆਲਰੇਡੀ, ਸਮਝੋ, he was miles ahead of government ਦੀ ਵੀ ਮਦਦ ਮਿਲੀ ਤੇ ਫਰਕ ਤੇ ਸਾਰਾ ਵੀਹ ਹਜ਼ਾਰ ਵੋਟ ਦਾ ਹੀ ਰਹਿ ਗਿਆ ਜੀ। ਸੋ ਮੈਂ ਉਸ ਦਾ ਸਾਨੂੰ ਰੰਜ ਹੈ ਕਿ ਹੁਸ਼ਿਆਰਪੁਰ ਤੇ ਜਿਹੜੀ ਇਹ ਦੋ ਸੀਟਾਂ ਨੇ ਅਨੰਦਪੁਰ ਅਨੰਦਪੁਰ ਸਾਹਿਬ ਤੇ ਸਾਡੀ ਪੰਜ ਹਜ਼ਾਰ ਵੋਟ ਤੋਂ ਰਹਿ ਗਈ ਜੀ, ਤੇ we should have won both these seats.
ਕਿ ਆਪ ਦੀ ਰਾਜਧਾਨੀ ਸੰਗਰੂਰ ਦੀ ਗੱਲ ਕਰੀਏ ਤਾਂ ਉੱਥੇ ਖੈਰਾ ਦਾ ਐਕਸਪੈਰੀਮੈਂਟ, ਉਹਨਾਂ ਨੂੰ ਭੁਲੱਥ ਤੋਂ ਅ, ਸੰਗਰੂਰ ਭੇਜਣਾ, ਤੁਸੀਂ ਆਪਣੇ ਤੌਰ ਦੇ ਉੱਤੇ ਇੱਕ ਪਾਰਟੀ ਨੇ ਜ਼ਰੂਰ ਇਹ ਕੋਸ਼ਿਸ਼ ਕੀਤੀ, ਪਰ ਉੱਥੇ ਉਹ ਪਰਫਾਰਮੈਂਸ ਨਿਕਲ ਕੇ ਨਹੀਂ ਆ ਪਾਈ। ਕੀ ਲੱਗਦਾ ਜਿਹੜਾ ਅ, ਪ੍ਰਵਾਸੀਆਂ ਦਾ ਦਿੱਤਾ ਬਿਆਨ ਹੈ ਉਸਨੇ ਫੈਕਟਰ ਪਾਇਆ ਜਾਂ ਫਿਰ ਉੱਥੇ ਪਾਰਟੀ ਨੇ ਆਪਣਾ ਜ਼ੋਰ ਲਾਇਆ ਪੂਰਾ ਔਰ ਪਾਰਟੀ ਚਾਹੁੰਦੀ ਸੀ ਕਿ ਅਸੀਂ ਆਪਣੀ ਰਾਜਧਾਨੀ ਬਚਾ ਲਈਏ?
ਨਹੀਂ, ਉੱਥੇ ਪਾਰਟੀ ਨੇ ਜ਼ੋਰ ਵੀ ਲਾਇਆ, ਪਾਰਟੀ ਨੇ ਪੈਸਾ ਵੀ ਬੜਾ ਆਪ ਵਾਲਿਆਂ ਨੇ ਖਰਚਿਆ, ਸਾਡੇ ਬੰਦੇ ਵੀ ਤੋੜੇ, ਕੋਈ ਡਰਾਏ, ਕੋਈ ਧਮਕਾਏ। ਦੂਜੀ ਗੱਲ ਮੈਂ ਸਮਝਣਾ ਕਿ ਜਿਸ ਕਿਸਮ ਦੀ ਰਾਜਨੀਤੀ ਸਰ ਸੁਖਪਾਲ ਸਿੰਘ ਖਹਿਰਾ ਇੰਡੀਪੈਂਡੈਂਟ ਕਰਦੇ ਨੇ, ਉਹਨਾਂ ਦੀ ਵੋਟ ਤੇ ਸਿਮਰਨਜੀਤ ਸਿੰਘ ਮਾਨ ਦੀ ਵੋਟ ਵੀ ਕਾਫੀ ਆਪਸ ਦੇ ਵਿੱਚ ਸਪਲਿਟ ਹੋਈ ਹੈ, ਜਿਸ ਕਾਰਨ ਜਾਂ ਤੇ ਦੋਨਾਂ ਚੋਂ ਇੱਕ ਹੁੰਦਾ ਫਿਰ ਜਿੱਤਦਾ ਸੀ, ਦੋਨਾਂ 'ਚ ਇੱਕ ਕੈਂਡੀਡੇਟ ਕੋਈ ਵੀ ਹੁੰਦਾ, ਇੱਕ ਬੈਠਦਾ ਇੱਕ ਜਿੱਤਦਾ, ਉਹ ਫਿਰ ਆਪ ਨੂੰ ਹਰਾ ਸਕਦਾ ਸੀ। ਇਹਨਾਂ ਦੀ ਆਪਸੀ ਸਪਲਿਟ ਇਨ ਵੋਟ ਜਿਹੜੀ ਹੈ ਉਹਦਾ ਐਡਵਾਂਟੇਜ ਡਾਇਰੈਕਟਲੀ ਆਪ ਲੈ ਗਈ ਇਸ।
ਸਤਾਈ ਦੇ ਵਾਸਤੇ ਹੋਰ ਡਟ ਕੇ ਮੈਦਾਨ ਦੇ ਵਿੱਚ ਆਉਂਗੇ? ਲੱਗਦਾ ਹੈ ਕਿ ਇਸਨੇ ਇੱਕ ਹੁਣ ਤੁਹਾਨੂੰ ਬੂਮ ਦਿੱਤਾ ਹੈ ਔਰ ਜਿਹੜੀ ਚਰਚ- ਅ, ਚਰਚਾ ਚੱਲ ਰਹੀ ਸੀ ਕਿ ਕਾਂਗਰਸ ਖਤਮ ਹੋ ਜਾਏਗੀ, ਕਾਂਗਰਸ ਟੁੱਟਦੀ ਨਜ਼ਰ ਆ ਰਹੀ ਹੈ, ਬਹੁਤ ਸਾਰੇ ਲੀਡਰ ਛੱਡ ਛੱਡ ਕੇ ਜਾ ਰਹੇ ਨੇ, ਲੱਗਦਾ ਹੈ ਕਿ ਇਹ ਕਾਂਗਰਸ ਨੂੰ ਇਹ ਸਟੇਬਿਲਿਟੀ ਹੁਣ ਦਊਗੀ?
ਗਗਨ ਜੀ, ਤੁਸੀਂ ਹੈਰਾਨ ਹੋਵੋਗੇ, ਜਿਹੜੇ ਜਿੱਤ ਕੇ ਗਏ ਨੇ, ਇੱਕ ਅੱਧਾ ਬੰਦਾ ਜਿੱਤ ਕੇ ਆ, ਉਹ ਆਲਰੇਡੀ ਮੇਰੇ ਨਾਲ ਇਨ ਟੱਚ ਹੈ, ਵਾਪਸ ਆਉਣ ਨੂੰ ਤਿਆਰ ਹੈ। ਤੁਸੀਂ ਬਾਕੀਆਂ ਦੀ ਤਾਂ ਗੱਲ ਹੀ ਛੱਡ ਦਿਓ, ਅਜੇ ਜਿਨ੍ਹਾਂ ਨੂੰ ਜਿੱਤੇ ਨੂੰ ਦਿਹਾੜੀ ਨਹੀਂ ਹੋਈ ਉਹ ਇਨ ਟੱਚ ਨੇ ਵਾਪਸ ਆਉਣ ਨੂੰ। ਸਾਡੇ ਕੋਲ ਮੂਰਖਤਾ ਹੀ ਹੋ ਗਈ ਜੀ, ਸਾਨੂੰ ਕੋਈ ਮੌਕਾ ਦਿਓ ਵਾਪਸ ਆਉਣ ਦਾ। ਸੋ ਲਾਈਨਾਂ ਲੱਗ ਜਾਣਗੀਆਂ ਸਤਾਈ ਵੇਲੇ। ਵੇਖੋ, ਅਸੀਂ ਅਠਾਰਾਂ ਤੋਂ ਦੂਣੇ ਤੇ ਚਲੇ ਗਏ ਹਾਂ, ਅਠੱਤੀਆਂ ਤੇ ਆ ਗਏ ਹਾਂ। ਸੋ ਮੇਰਾ ਖਿਆਲ ਹੈ ਕਿ ਵਿਦਨ ਸੀ, ਮੈਂ ਤੁਹਾਨੂੰ ਦੱਸਾਂ, ਜਿਹੜੀ ਆਪ ਦੀ ਵੋਟ ਹੈ ਇਸ ਟਾਈਮ, ਆਪ ਦਾ ਜਿਹੜਾ ਸਸਟੇਨ ਕੀਤਾ ਉਹ ਕਿਸ ਤਰ੍ਹਾਂ ਕੀਤਾ? When they are in the government, ਢਾਈ ਸਾਲ ਬਕਾਇਆ ਨੇ, ਜਿਹੜੀਆਂ ਇਹਨਾਂ ਸਰਪੰਚੀਆਂ ਨਹੀਂ ਕਰਾਈਆਂ ਜਾਂ ਮਿਊਨਿਸਪੈਲਿਟੀ ਦੀਆਂ ਤੇ ਕਾਰਪੋਰੇਸ਼ਨ ਦੀ ਇਲੈਕਸ਼ਨਸ ਨਹੀਂ ਕਰਾਈਆਂ, ਜਿਹੜੇ ਲੋਕ ਸਰਪੰਚ ਜਾਂ ਮਿਊਨਿਸਪਲ ਕਾਉਂਸਲ ਜਾਂ ਕਾਰਪੋਰੇਟਰਸ ਬਣਨਾ ਚਾਹੁੰਦੇ ਨੇ, ਉਹ ਇਹੀ ਸੋਚ ਰਹੇ ਨੇ ਕਿ ਅਜੇ ਸਰਪੰਚੀਆਂ ਤੇ ਇਹਨਾਂ ਦੇ ਜ਼ਰੀਏ ਲਈਆਂ ਤੇ ਅਖੀਰ ਅਸੀਂ ਆਪਣੀ ਮਾਂ ਪਾਰਟੀ ਜਾਵਾਂਗੇ। ਇਹ ਬੇਸਿਕਲੀ ਸਾਡੇ ਨਾਲ ਬਹੁਤ ਸਾਰੇ ਇਨ ਟੱਚ ਵੀ ਨੇ। ਇਹਨੇ ਅਜੇ ਤੱਕ ਥੋੜੀ ਜੀ ਸਰਕਾਰ ਚ ਹੋਣ ਕਾਰਨ ਜਿਉਂਦੀ ਰੱਖੀ। ਦੂਸਰੀ ਗੱਲ ਇਹ ਹੈ, ਜਿਹੜਾ ਅਕਾਲੀ ਦਲ ਦਾ ਵੋਟ ਟੁੱਟਾ, ਉਹ ਕਿਉਂਕਿ ਪਚੱਤਰ ਸਾਲ ਤੋਂ ਧੜਿਆਂ ਦੇ ਵਿੱਚ, ਐਂਟੀ ਕਾਂਗਰਸ ਧੜਿਆਂ ਵਿੱਚ, ਉਸ ਬਜਾਏ ਸਾਨੂੰ ਮੂਵ ਕਰਨ ਦੇ ਉਹ ਜ਼ਿਆਦਾ ਆਪ ਨੂੰ ਮੂਵ ਹੋਇਆ ਜੀ।
ਇਹ ਪੰਥਕ ਕੈਂਡੀਡੇਟਸ ਵਾਲੇ ਪਾਸੇ ਨੂੰ ਵੀ ਜਿਹੜਾ ਦੋ ਸੀਟਾਂ ਦੇ ਉੱਤੇ ਹੋਇਆ ਔਰ ਪੰਥਕ ਰਿਵਾਈਵਲ ਤੁਸੀਂ ਕਿਵੇਂ ਵੇਖਦੇ ਹੋ?
ਉਹਦਾ
ਪੰਥਕ ਪੋਲਿਟਿਕਸ ਦਾ ਰਿਵਾਈਵਲ ਤੁਹਾਨੂੰ ਨਜ਼ਰ ਆ ਰਿਹਾ, ਜਿਹੜੇ ਦੋ ਇੰਡੀਪੈਂਡੈਂਟ ਜਿੱਤ ਗਏ ਬੜੀ ਵੱਡੇ ਮਾਰਜਨ?
ਨਹੀਂ ਗਗਨ ਜੀ, ਨੜਿੰਨਵੇਂ ਦੇ ਵਿੱਚ ਤੇ ਨੌ ਦਸ ਜਣੇ ਜਿੱਤ ਗਏ ਸੀ। ਇਹ ਤੇ ਸੈਂਬ ਉੱਥੇ ਪਾਰਲੀਮੈਂਟ 'ਚ ਹੀ ਨਹੀਂ ਸੀ ਗਏ। ਜਿਹੜੇ ਨਵੇਂ ਵੀ ਨੇ, ਇਹਨਾਂ ਦੀ ਤੇ ਪਾਰਲੀਮੈਂਟ ਦੀ ਪਰਫਾਰਮੈਂਸ ਹੀ ਕੁਝ ਕਰਾਏਗੀ ਨਾ ਸਾਨੂੰ, ਕਿਸ ਤਰ੍ਹਾਂ ਅਸੀਂ ਵਾਪਸ ਆਏ ਹਾਂ।
ਅਸੀਂ ਅਠਾਰਾਂ ਬੰਦਿਆਂ ਦੇ ਸਿਰ ਤੇ ਜਿਹੜੀ ਅਸੈਂਬਲੀ 'ਚ ਪਰਫਾਰਮੈਂਸ ਦਿੱਤੀ, ਉਹ ਅਸੀਂ ਅਠੱਤੀਆਂ ਤੇ ਆ ਗਏ। ਜਿਹੜੀ ਇਹ ਬੀਜ ਇਹ ਜਾ ਕੇ ਪਾਰਲੀਮੈਂਟ 'ਚ ਪਹਿਲੀ ਗੱਲ ਤੇ ਪਹੁੰਚੇ ਵੀ, ਇਹਨਾਂ 'ਚ ਕੋਈ ਪਹੁੰਚੇਗਾ ਵੀ ਕਿ ਨਹੀਂ ਪਹੁੰਚੇਗਾ, ਕਿ ਪਹੁੰਚਣ ਵੀ ਦੇਣਗੇ ਕਿ ਨਹੀਂ ਪਹੁੰਚਣ ਦੇਣਗੇ। ਫਿਰ ਪਾਰਲੀਮੈਂਟ 'ਚ ਇਹਨਾਂ ਦਾ ਸਟੈਂਸ ਕੀ ਹੈ, ਕਨਸਟੀਟਿਊਸ਼ਨ ਪ੍ਰਤੀ ਇਹਨਾਂ ਦਾ ਰੁਖ ਕੀ ਹੈ, ਦੇਸ਼ ਪ੍ਰਤੀ ਇਹਨਾਂ ਦਾ ਰੁਖ ਕੀ ਹੈ, ਇਹਨਾਂ ਦਾ ਸੋਚ, ਇਹਨਾਂ ਦਾ ਵਿਚਾਰ ਕੀ ਹੈ, ਜੋ ਇਹ ਅੰਦਰ ਰੱਖਣਗੇ ਉਹਦੇ ਨਾਲ ਹੀ ਵਧਣਗੇ। So I what I feel is ਜਿਤਾ ਜ਼ਰੂਰ ਦਿੱਤੇ ਨੇ। ਹੁਣ ਜਿੱਤਣ ਦੇ ਵਿੱਚ ਵੀ ਵੋਟ ਜਿਹੜੀ ਜਿਹੜੀ ਆਮ ਪੰਜਾਬੀਆਂ ਨੇ ਮਹਿਸੂਸ ਕੀਤਾ ਲੋਕਾਂ ਨੇ ਕਿ ਇਹਨਾਂ ਨਾਲ ਜ਼ਿਆਦਤੀ ਹੋਈ, ਇਹਨਾਂ ਨੂੰ ਦੂਰ ਚੁੱਕ ਕੇ ਲੈ ਗਏ ਨੇ, ਇਹਨਾਂ ਨੂੰ ਜਸਟਿਸ ਨਹੀਂ ਦਿੱਤੀ ਜਾ ਰਹੀ। ਤੁਹਾਨੂੰ ਪਤਾ ਪੰਜਾਬ ਦੇ ਲੋਕ ਜਦੋਂ ਪੰਜ ਮਿੰਟ 'ਚ ਇਹ ਲੱਗਦਾ ਕਿ ਕਿਸੇ ਨਾਲ ਧੱਕਾ ਹੋ ਰਿਹਾ, ਉਹਦੇ ਨਾਲ ਸਟੈਂਡ ਕਰ ਜਾਂਦੇ ਨੇ। ਤੋ ਮੈਨੂੰ ਲੱਗਦਾ ਕਿ ਇਨਡਾਇਰੈਕਟਲੀ ਇਹਨਾਂ ਨੂੰ ਵੋਟ ਘੱਟ ਏ, ਇਹਨਾਂ ਨਾਲ ਜੋ ਸੈਂਟਰ ਦੀਆਂ ਏਜੰਸੀਆਂ ਨੇ ਜੋ ਲੱਗ ਰਿਹਾ ਕੀਤਾ, ਉਹਦਾ ਵੀ ਇਹਨਾਂ ਨੂੰ ਕੁਝ ਹੱਦ ਤੱਕ ਸਿੰਪਥੀ ਮਿਲੀ। ਬਟ ਇਹਨਾਂ ਦੀ ਪਰਫਾਰਮੈਂਸ ਮੈਂ ਤੁਹਾਨੂੰ ਅੱਗੇ ਦੱਸਿਆ, ਨੜਿੰਨਵੇਂ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਦੇ ਨਾਲ ਦਸ ਬੰਦੇ ਜਿੱਤ ਗਏ ਸੀ, but their performance was completely zero. ਉਸ ਤੋਂ ਬਾਅਦ ਲੱਭੇ ਹੀ ਨਹੀਂ ਜੀ। ਇਹ ਵੀ ਹੁਣ ਪੈਂਤੀ ਚਾਲੀ ਸਾਲ ਤੋਂ ਬਾਅਦ ਪਹਿਲੀ ਵਾਰ ਇਹ ਫਰਿੰਜ ਐਲੀਮੈਂਟ ਸਾਹਮਣੇ ਆਇਆ। ਬਟ I feel ਇਹਦੇ ਵਿੱਚ ਵੀ ਸੇਵਿੰਗ ਗ੍ਰੇਸ ਇਹ ਹੈ ਕਿ ਜਿਹੜੇ ਢਾਈ ਸਾਲ ਪਾਰਲੀਮੈਂਟ ਦੇ ਨੇ, they will not be able to perform.
By elections ਪੰਜ ਤਿਆਰ ਖੜੀਆਂ ਹੋਈਆਂ ਨੇ, ਇਸੇ ਤਰੀਕੇ ਦੇ ਨਾਲ ਲੱਗਦਾ ਪਰਫਾਰਮੈਂਸ ਬਾਈ ਇਲੈਕਸ਼ਨਸ ਦੇ ਵਿੱਚ ਵੀ ਉਹਨਾਂ ਸੀਟਾਂ ਦੇ ਉੱਤੇ ਪਹੁੰਚੂਗੀ?
ਦੇਖੋ ਗਗਨ ਜੀ, ਬਾਈ ਇਲੈਕਸ਼ਨਸ ਜਿਹੜੀਆਂ ਨੇ, ਤੁਹਾਨੂੰ ਪਤਾ ਪੰਜਾਬ ਜਿਸ ਕਿਸਮ ਦੀਆਂ ਬਾਈ ਇਲੈਕਸ਼ਨਸ ਹੁੰਦੀਆਂ, ਸਾਰੀ ਗਵਰਨਮੈਂਟ ਦੀ ਮਸ਼ੀਨਰੀ, ਸਾਰੇ ਅਫਸਰ, ਹਰ ਕਿਸਮ ਦਾ ਕੰਮ ਹੁੰਦਾ। But we will fight to the finish. ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਕਿ ਜਿਹੜੇ ਜਿਹੜੇ ਸਾਡੇ ਕੈਂਡੀਡੇਟਸ ਆਪਣੀਆਂ ਸੀਟਾਂ ਖਾਲੀ ਕਰ ਰਹੇ ਨੇ, ਅਸੀਂ ਉਹ ਵੀ ਰਿਟੇਨ ਕਰੀਏ, ਤੇ ਜਿਹੜੇ ਦੂਜੀਆਂ ਪਾਰਟੀਆਂ ਦੀਆਂ ਸੀਟਾਂ ਖਾਲੀ ਹੋਈਆਂ ਨੇ, ਵੇਖੋ, anything is possible in love and war. ਅੱਜ ਹਾਲਾਤ ਕੀ ਹੈ, ਇਹ ਕੋਈ ਵੀ ਅੱਜ ਦੱਸ ਨਹੀਂ ਸਕਦਾ ਮੌਕੇ ਤੇ ਕਿ ਕੀ ਬਣੇਗਾ। ਬਟ ਜਨਰਲੀ ਇਹ ਬਾਈ ਇਲੈਕਸ਼ਨ ਜਿਹੜੀਆਂ ਨੇ, ਇਹ ਗਵਰਨਮੈਂਟ ਆਪਣੇ ਕਾਫੀ ਕਲੋਜ਼ ਕੰਟਰੋਲ 'ਚ ਰੱਖਦੀਆਂ। ਸਾਰੇ ਹਿੰਦੁਸਤਾਨ 'ਚ ਇੱਕ ਨਵਾਂ ਟ੍ਰੈਂਡ ਹੈ ਕਿ ਨਾ ਤੇ ਭਗਵੰਤ ਨੇ ਲੜਨੀਆਂ, ਇਹਦੇ ਡੀਸੀ ਨੇ, ਐਸਐਸਪੀ ਨੇ, ਥਾਣੇਦਾਰਾਂ ਨੇ, ਉਹਨਾਂ ਨੇ ਲੜਨੀਆਂ, ਫਿਰ ਬੀਡੀਪੀਓ ਪਹੁੰਚ ਜਾਣੇ, ਫਿਰ ਡੀਡੀਪੀਓ ਚਲੇ ਜਾਣੇ, ਫਿਰ ਏਡੀਸੀ ਡਿਵੈਲਪਮੈਂਟ ਚਲੇ ਜਾਣੇ, ਫਿਰ ਇਹਨਾਂ ਨੇ ਜੋ ਕੁਝ ਖਜ਼ਾਨੇ ਵਿੱਚ ਭਾਵੇਂ ਕੁਝ ਵੀ ਨਾ ਹੋਏ, ਹਰ ਪਿੰਡ ਦੇ ਸਾਹਮਣੇ ਖਜ਼ਾਨਾ ਖੋਲ੍ਹ ਦੇਣਾ ਕਿ ਦੱਸੋ ਕੀ ਕੀ ਚਾਹੀਦਾ। ਤਾਂ ਉਹਦੇ ਨਾਲ ਕਈ ਵਾਰ ਭਰਮਾਏ ਵੀ ਜਾਂਦੇ ਨੇ। But what I feel is ਕਿ ਇਸ ਟਾਈਮ ਇਹ ਗਵਰਨਮੈਂਟ ਜਿਹੜੀ ਹੈ, it is at its lowest ebb, ਤੇ ਮੈਂ ਅੱਜ ਉਮੀਦ ਕਰਾਂਗਾ ਕਿ ਭਗਵੰਤ ਮਾਨ ਇਹਦੀ ਜ਼ਿੰਮੇਵਾਰੀ ਲਏ ਤੇ ਛੱਡੇ, ਤੇ ਇਹ ਵੀ ਉਸ ਪਾਰਟੀ ਤੇ ਤਰਸ ਖਾਏ ਜਿਹਨੇ ਢਾਈ ਸਾਲ ਇਹਨੂੰ ਦੇ ਦਿੱਤੇ ਨੇ। He has wasted enough of time, both of Punjab and his own party, and his loyalty is also with not Kejriwal. ਵੇਖੋ, ਇੱਕ ਸਾਰਿਆਂ ਨਾਲੋਂ ਵੱਡੀ ਗੱਲ ਏ, ਜਿਸ ਲੀਡਰ ਨੇ ਇਹਨੂੰ ਚੀਫ ਮਿਨਿਸਟਰ ਬਣਾਇਆ, ਇਹਦੀ ਲਾਇਲਟੀ ਉਹਦੇ ਨਾਲ ਨਹੀਂ, ਇਹਦੀ ਲਾਇਲਟੀ ਦਿੱਲੀ ਦੀ ਹੋਮ ਮਿਨਿਸਟਰੀ ਨਾਲ ਹੈ। ਤੋ it is high time ਆਪ ਛੱਡੇ। ਜੇ ਨਹੀਂ ਛੱਡਦਾ ਤਾਂ ਮੇਰੀ ਤੇ ਵੈਸੇ ਅਪੀਲ ਹੈ ਇਹਨਾਂ ਦੀ ਲੀਡਰਸ਼ਿਪ ਨੂੰ ਕਿ ਤੁਸੀਂ ਇਹਨੂੰ ਤੋਰੋ ਇੱਥੋਂ ਜੀ।
ਲੱਗਦਾ ਜਿਹੜਾ ਫਾਇਦਾ ਇੰਡੀਆ ਅਲਾਇੰਸ ਨਾ ਕਰਨ ਦਾ ਪੰਜਾਬ ਦੇ ਵਿੱਚ ਹੋਇਆ ਹੈ, ਜੇ ਦਿੱਲੀ ਦੇ ਵਿੱਚ ਵੀ ਇਹੀ ਰੱਖਦੇ ਤਾਂ ਦਿੱਲੀ ਦੇ ਵਿੱਚ ਇਹ ਫਾਇਦਾ ਹੋਣਾ ਸੀ ਕਾਂਗਰਸ ਨੂੰ?
ਸੌ ਫੀਸਦੀ ਮੈਂ ਸਮਝਣਾ ਸਾਡੇ ਕੋਲ ਵੱਡੀ, ਅਸੀਂ ਤੇ ਗੁਰੂ ਮਹਾਰਾਜ ਸਾਹਿਬ ਨੇ ਬਖਸ਼ਿਸ਼ ਕਰ ਲਈ, ਕਿਉਂਕਿ ਮੈਨੂੰ ਇਸ ਗੱਲ ਦਾ ਇਲਮ ਸੀ ਸਾਡੇ ਨਾਲ ਕੀ ਹੋਣਾ, ਕਿਉਂਕਿ ਮੈਨੂੰ ਪਾਸਟ ਐਕਸਪੀਰੀਅੰਸ ਹੋਣ ਕਰਕੇ ਕਾਂਗਰਸ ਦਿੱਲੀ ਵਿੱਚ ਤੇ ਯੂਪੀ 'ਚ ਕਿਸ ਤਰ੍ਹਾਂ ਖਤਮ ਹੋਈ ਸੀ।
ਐਂਡ ਜੇ ਇਹ ਦਿੱਲੀ 'ਚ ਵੀ ਸਾਡੀ ਗੱਲ ਮੰਨ ਲੈਂਦੇ, ਮੈਂ ਜਿਹੜੇ ਲਵਲੀ ਜੀ ਛੱਡ ਕੇ ਗਏ, ਇਹਨਾਂ ਨੂੰ ਮੈਂ ਪਹਿਲੇ ਕਿਹਾ ਸੀ, ਲਵਲੀ ਜੀ, ਇਹਨਾਂ ਦੇ ਵਿੱਚੋਂ ਕੁਝ ਨਹੀਂ ਜੇ ਲੱਭਣਾ, ਇਹ ਬਹੁਤ ਘਾਤਕ ਨੇ, ਬੜੇ ਖਤਰਨਾਕ ਨੇ। ਇਹ ਤੇ ਤੁਸੀਂ ਦੁੱਧ ਇੱਕ ਸੱਪ ਨੂੰ ਪਿਆ ਰਹੇ ਹੋ, ਤੇ ਸੱਪ ਵੀ ਜਿਹੜਾ ਨਾਨ ਵੈਜੀਟੇਰੀਅਨ ਹੈ। ਵੈਜੀਟੇਰੀਅਨ ਸੱਪ ਨੂੰ ਬਹੁਤ ਚਲੋ ਡੰਗ ਮਾਰ ਵੀ ਲੈਂਦਾ ਤੇ ਨੁਕਸਾਨ ਕੋਈ ਨਹੀਂ ਕਰਦਾ। ਇਹ ਤੇ ਤੁਸੀਂ ਕੋਬਰਿਆਂ ਨੂੰ ਨਾਲ ਲੰਮਾ ਪਾ ਕੇ ਤੇ ਇੱਕ ਪੂਰਾ ਕਟੋਰਾ ਦੁੱਧ ਦਾ ਭਰ ਕੇ ਪਿਆਈ ਜਾਂਦੇ ਹੋ, ਇਹਨਾਂ ਜਿੱਦਣ ਡੰਗ ਮਾਰਿਆ ਤੁਹਾਡਾ ਲੱਭਣਾ ਕੁਝ ਨਹੀਂ। ਉਹੀ ਹੋਇਆ ਕਾਂਗਰਸ ਨਾਲ ਜੀ। ਇਹ ਜੇ ਇਹਨਾਂ ਨਾਲ ਨਾ ਕਰਦੇ ਤੇ ਅਸੀਂ ਕਾਂਗਰਸ ਘੱਟ ਤੋਂ ਘੱਟ ਤਿੰਨ ਸੀਟਾਂ ਜਾਂ ਚਾਰ ਸੀਟਾਂ ਦਿੱਲੀ ਚੋਂ ਜਿੱਤਦੀ, ਜਿਸ ਤਰ੍ਹਾਂ ਤੁਸੀਂ ਵੇਖੋ ਹਰਿਆਣੇ ਜਿੱਤੀਆਂ, ਪੰਜਾਬ ਜਿੱਤੀਆਂ, ਰਾਜਸਥਾਨ ਜਿੱਤੀਆਂ, ਯੂਪੀ ਵਿੱਚ ਜਿੱਤੀਆਂ, ਯੂਪੀ ਚ ਅੱਸੀ ਚੋਂ ਤਰਤਾਲੀ ਲੈ ਗਏ। ਸੋ ਜਿਹੜਾ ਆਲੇ ਦੁਆਲੇ ਸਟੇਟਸ ਨੇ ਦਿੱਲੀ ਦੇ, ਕੰਟੀਗੁਅਸ ਸਟੇਟ ਕਿਹੜੀ ਹੈ ਸਾਰਿਆਂ ਨੂੰ ਵੱਡੀ? ਯੂਪੀ, ਉਸ ਦੇ ਨਾਲ ਫਿਰ ਰਾਜਸਥਾਨ, ਉਹਦੇ ਇੱਕ ਹੱਥ 'ਚ ਤਿੰਨ ਹਿੱਸਿਆਂ 'ਚ ਘੇਰਿਆ ਉਹਨੂੰ ਹਰਿਆਣੇ ਨੇ। ਤੇ ਕਦੀ ਹੋ ਸਕਦਾ ਸੀ ਅਸੀਂ ਘੱਟ ਤੋਂ ਘੱਟ ਸੱਤਾਂ ਚੋਂ ਕਾਂਗਰਸ ਤਿੰਨ ਜਾਂ ਚਾਰ ਨਾ ਲੈ ਕੇ ਜਾਂਦੀ? ਓਨਲੀ because ਸਾਡਾ ਅਲਾਇੰਸ ਹੀ ਆਪ ਦੇ ਨਾਲ, ਤੇ ਆਪ ਨੂੰ ਦਿੱਲੀ ਦੇ ਲੋਕ ਹੁਣ ਪਸੰਦ ਨਹੀਂ ਕਰਦੇ, ਉਹਦੇ ਕਾਂਗਰਸ ਵੀ ਰਿਜੈਕਟ ਹੋ ਗਈ ਜੀ।
ਅਖੀਰ ਦੇ ਵਿੱਚ, ਕਿਉਂਕਿ ਸਤਾਈ ਦੀ ਅੱਗੇ ਹੁਣ ਲੜਾਈ ਹੋਣੀ ਹੈ, ਤਾਂ ਸਤਾਈ ਦੇ ਵਿੱਚ ਐਵੇਂ ਤਾਂ ਨਹੀਂ ਹੋਊਗਾ ਜਿਹੜੇ ਇੱਥੋਂ ਜਿੱਤ ਕੇ ਸੱਤ ਗਏ ਆ ਉਹਨਾਂ 'ਚ ਕੋਈ ਰਿਜ਼ਾਈਨ ਕਰ ਦੂਗਾ ਔਰ ਫਿਰ ਬਾਈ ਇਲੈਕਸ਼ਨ ਤਿਆਰ?
ਵੇਖੋ ਗਗਨ ਜੀ, ਮੈਂ ਕੁਝ ਨਹੀਂ ਕਹਿ ਸਕਦਾ। ਔਨ ਗਰਾਊਂਡ ਸਾਨੂੰ ਪ੍ਰਿਪੇਅਰ ਰੱਖਣਾ ਪੈਂਦਾ। ਪਾਰਟੀ ਹਾਈ ਕਮਾਂਡ ਕੀ ਕਰਦੀ, ਕੀ ਨਹੀਂ ਕਰਦੀ, ਆਪਾਂ ਉਹਨਾਂ ਤੇ ਰਹਿਣ ਦਈਏ। ਸੋ ਇਹ ਚੀਜ਼ਾਂ ਜਿਹੜੀਆਂ ਸਾਨੂੰ ਤੇ ਸੋਚਣਾ ਵਿਚਾਰਨਾ ਪਏਗਾ ਕਿ ਆਂਦੇ ਟਾਈਮ ਦੇ ਵਿੱਚ ਪੰਜਾਬ ਨੂੰ ਅਸੀਂ ਕਿਸ ਤਰ੍ਹਾਂ ਸਥਿਰ ਕਰ ਸਕਦੇ ਹਾਂ। ਸਾਨੂੰ ਆਪਣੀ ਬਹੁਤੀ ਧਿਆਨ ਦੇਣ ਦੀ ਲੋੜ ਨਹੀਂ ਕਿ ਸਾਡੇ ਚੋਂ ਕਿਸੇ ਦਾ ਕੀ ਬਣੇਗਾ, ਅੱਜ ਪੰਜਾਬ ਦਾ ਕੀ ਬਣੇਗਾ ਇੱਧਰ ਧਿਆਨ ਦੇਣ ਦੀ ਲੋੜ ਹੈ। ਤੇ ਸਾਨੂੰ ਇਹੋ ਜਿਹਾ ਬੰਦਾ ਲੈ ਕੇ ਆਉਣਾ ਚਾਹੀਦਾ ਜਿਹੜਾ ਮੈਚੁਰ ਹੈ। ਅਪਸਟਾਰਟਸ ਵਾਸਤੇ, ਪੋਲੀਟੀਕਲ ਅਪਸਟਾਰਟਸ ਵਾਸਤੇ ਹੁਣ ਐਕਸਪੈਰੀਮੈਂਟ ਕਰਨ ਦਾ ਟਾਈਮ ਨਹੀਂ ਹੈ। ਤੁਹਾਨੂੰ ਮੈਚੁਰ ਲੀਡਰਸ਼ਿਪ ਲਿਆਣੀ ਪਏਗੀ, ਐਜੂਕੇਟਿਡ ਲੀਡਰਸ਼ਿਪ ਲਿਆਣੀ ਪਏਗੀ, ਉਹ ਲੀਡਰਸ਼ਿਪ ਲੈਣੀ ਪਏਗੀ ਜਿਹੜੀ ਪੈਰਾਂ ਤੇ ਸਥਿਰ ਖਲੋ ਸਕਦੀ ਹੈ, ਜਿਹੜੀ ਮੋਰਲੀ ਓਨੈਸਟ ਹੈ, ਜਿਹੜੀ ਮੋਰਲੀ ਓਨੈਸਟ ਹੈ, ਜਿਹਨੂੰ ਪੰਜਾਬ ਲੋਕ ਦੇ ਸਮਝਦੇ ਲੋਕ ਪੰਜਾਬ ਦੇ ਲੋਕ ਸਮਝਦੇ ਨੇ ਕਿ ਓਨੈਸਟ ਨੇ, ਇਹ ਇਮਾਨਦਾਰੀ ਨਾਲ ਸਾਡੀ ਆਜ ਜਿਹੜੀ ਸਾਡੀ ਨੌਜਵਾਨੀ ਇਹਦਾ ਧਿਆਨ ਰੱਖਣਗੇ, ਪੰਜਾਬ ਦੇ ਸੂਬੇ ਦਾ ਧਿਆਨ ਰੱਖਣਗੇ। ਜੇ ਕੋਈ ਚੰਗਾ ਬੰਦਾ ਲੈ ਕੇ ਆਓਗੇ, ਪੰਜਾਬ ਦੇ ਲੋਕ ਵੋਟ ਪਾਉਣ ਨੂੰ ਤਿਆਰ ਨੇ। ਆ ਉਹਨਾਂ ਨੇ ਸਾਫ਼ ਤੌਰ
ਇਸ ਕ੍ਰਾਈਟੇਰੀਆ ਤਾਂ ਤੁਸੀਂ ਫਿੱਟ ਬਹਿੰਦੇ ਹੋ।
ਨਹੀਂ ਨਹੀਂ ਕਈ ਹੋ ਸਕਦੇ ਨੇ, ਕੋਈ ਮੈਂ ਇਕੱਲਾ ਥੋੜਾ ਜੀ। ਬਹੁਤ ਸਾਰੇ ਬੰਦੇ ਨੇ ਕਾਂਗਰਸ ਜਿਹੜੇ ਹੋਰ ਵੀ ਓਨੈਸਟ ਨੇ, ਬਹੁਤ ਸਾਰੇ ਬੰਦੇ ਹੋਰ ਵੀ ਨੇ ਜਿਹੜੇ ਐਜੂਕੇਟਿਡ ਨੇ। ਸੋ ਇਹ ਤੇ it is not only I ਜਿਹੜਾ ਮੈਂ ਇਕੱਲਾ ਕਹਾਂ ਇਕੱਲਾ ਮੈਂ ਹੀ ਓਨੈਸਟ ਹਾਂ ਜਾਂ ਮੈਂ ਹੀ ਸਾਰਿਆਂ ਨਾਲੋਂ ਵੱਧ ਕਾਬਲ ਹਾਂ ਜਾਂ ਮੈਂ ਹੀ ਸਾਰਿਆਂ ਨਾਲੋਂ ਵੱਧ ਕੇਪੇਬਲ ਹਾਂ। There are lot of people, but ਆਪਾਂ ਉਹ ਚੀਜ਼ ਬਾਅਦ ਚ ਵੇਖਾਂਗੇ। ਅੱਜ ਵੱਡੀ ਗੱਲ ਹੈ ਕਿ ਪੰਜਾਬ 'ਚ ਪੰਜਾਬ ਕਿਸ ਤਰ੍ਹਾਂ ਸਸਟੇਨ ਹੁੰਦਾ, ਆਪਣੀ ਇਕਨੋਮੀ ਕਿਸ ਤਰ੍ਹਾਂ ਸਸਟੇਨ ਹੁੰਦੀ ਹੈ ਤੇ ਸਾਡੀ ਪਾਰਟੀ ਕਿਸ ਤਰ੍ਹਾਂ ਸਸਟੇਨ ਹੁੰਦੀ ਹੈ। ਬਾਕੀ ਇਹ ਸਾਰੀਆਂ ਚੀਜ਼ਾਂ ਤੇ ਮੌਕੇ ਦੀਆਂ ਨੇ, ਗੁਰੂ ਮਹਾਰਾਜ ਸਾਹਿਬ ਮਿਹਰ ਕਰਨਗੇ, ਜੋ ਪਾਰਟੀ ਹਾਈ ਕਮਾਂਡ ਕਰੇਗੀ ਅਸੀਂ ਤੇ ਉਸ ਫੈਸਲੇ ਨਾਲ ਰਵਾਂਗੇ।
ਬਹੁਤ ਬਹੁਤ ਧੰਨਵਾਦ ਬਾਜਵਾ ਸਾਹਿਬ। ਤਾਂ ਪ੍ਰਤਾਪ ਸਿੰਘ ਬਾਜਵਾ, ਵੱਡੀ ਜਿੱਤ ਕਾਂਗਰਸ ਨੂੰ ਹੋਈ ਹੈ, ਸੱਤ ਸੀਟਾਂ ਕਾਂਗਰਸ ਨੇ ਪੰਜਾਬ ਦੇ ਵਿੱਚੋਂ ਹਾਸਲ ਕੀਤੀਆਂ ਨੇ ਔਰ ਬਾਜਵਾ ਸਾਹਿਬ ਹੋਣੀ ਪਹਿਲੇ ਦਿਨ ਤੋਂ ਹੀ ਇਹ ਗੱਲਾਂ ਕਹਿ ਰਹੇ ਸੀ ਕਿ ਅੱਠ ਸੀਟਾਂ ਸਾਡੀਆਂ ਪੰਜਾਬ ਦੇ ਵਿੱਚ ਆਉਣਗੀਆਂ। ਹਾਲਾਂਕਿ ਚੰਡੀਗੜ੍ਹ ਦੀ ਸੀਟ ਵੀ ਉਹ ਨਾਲ ਜੋੜ ਰਹੇ ਨੇ ਔਰ ਕਹਿ ਰਹੇ ਨੇ ਕਿ ਅੱਠ ਸੀਟਾਂ ਹੀ ਸਾਨੂੰ ਆਈਆਂ ਨੇ ਔਰ ਹੁਣ ਤਕੜੇ ਹੋ ਕੇ ਸਤਾਈ ਦੀ ਲੜਾਈ ਜਿਹੜੀ ਹੈ ਇਹਨਾਂ ਦੇ ਵੱਲੋਂ ਲੜੀ ਜਾਊਗੀ। ਕੈਮਰਾ ਪਰਸਨ ਦਵਿੰਦਰ ਨਾਲ ਗਗਨਦੀਪ ਸਿੰਘ, pro punjab tv.